ਇਸ ਹੱਦ ਤੱਕ ਪਹੁੰਚ ਗਈ ਮਾਨਸਿਕ ਹਾਲਤ ਕੁਝ ਕੁ ਲੋਕਾਂ ਦੀ ਤਾਂ, ਤੇ ਉਹ ਕੰਪੈਰੀਜ਼ਨ ਕਿਹਦੇ ਨਾਲ ਕਰ ਰਹੇ ਨੇ? ਗੁਰੂ ਸਾਹਿਬ ਨਾਲ, ਤੇ ਗੁਰੂ ਸਾਹਿਬ ਦਾ ਜਨਮ ਉੱਥੋਂ ਸੀ, ਉਹ ਆਏ।
ਪਰ ਮੈਂ ਇਹਨਾਂ ਦੀ ਮਾਨਸਿਕਤਾ ਦੇਖਦਾ, ਉਹ ਲੋਕਾਂ ਦੀ ਜਿਹੜੀ ਇਹ ਗੱਲ ਕਹਿੰਦੇ ਵੀ ਯਾਰ ਤੁਹਾਡੀ ਜੀਭ ਨੂੰ ਕੀੜੇ ਕਿਉਂ ਨਹੀਂ ਪੈਂਦੇ, ਆਹ ਗੱਲ ਕਹਿਣ ਲੱਗੇ। ਆਪਾਂ ਉਹਨਾਂ ਦੀ ਬਾਣੀ ਤੇ ਸੁਣ ਕੇ ਤਾਂ ਚੱਲਦੇ ਆਂ, ਬਾਣੀ ਸੁਣ ਕੇ ਤਾਂ ਆਪਾਂ ਅੱਗੇ ਵੱਧਦੇ ਹਾਂ, ਉਹਨਾਂ ਤੋਂ ਤਾਂ ਤਾਕਤ ਲੈਂਦੇ, ਸ਼ਕਤੀ ਲੈਂਦੇ ਹਾਂ। ਕੰਪੇਅਰ ਆਪਾਂ ਕਿਹਦੇ ਨਾਲ ਕਰ ਰਹੇ ਉਹਨੂੰ ਯਾਰ? ਉਹਨਾਂ ਨਾਲ ਕੰਪੇਅਰ ਕਰਾਂਗੇ? ਮੇਰੀ ਤਾਂ ਐਡੀ ਬੁੱਧੀ ਹੈ ਨਹੀਂ ਬਾਈ। ਜੇ ਤੁਹਾਡੀ ਹੈਗੀ ਕਿਸੇ ਦੀ ਤਾਂ ਤੁਹਾਡੀ ਬੁੱਧੀ ਤੁਹਾਨੂੰ ਮੁਬਾਰਕ। ਜੇ ਤੁਸੀਂ ਬੁੱਧੀਜੀਵੀ ਹੁੰਦੇ ਤਾਂ ਮਸਲੇ ਨਾ ਖੜੇ ਹੁੰਦੇ। ਜਿਹੜਾ ਵੀ ਇਹ ਕਰਦਾ, ਮੈਂ ਕਹਿੰਦਾ ਬਾਈ ਆਪਣੀ ਬੁੱਧੀ ਨੂੰ ਥੋੜਾ ਹੱਥ ਮਾਰੀਂ, ਕਦੇ ਆਪਦੇ ਪਿਓ ਨਾਲ ਅਸੀਂ ਕਿਸੇ ਨੂੰ ਕੰਪੇਅਰ ਨਹੀਂ ਕਰਦੇ। ਇਹਦਾ ਬਹੁਤ ਮਾੜਾ ਹਸ਼ਰ ਹੋਣਾ ਜਿਹੜੇ ਇਹ ਸਵਾਲ ਕਰਦੇ, ਜਿਹੜੇ ਗੁਰੂਆਂ ਨਾਲ ਕੰਪੇਅਰ ਕਰਦੇ।
ਉਹ ਕਹਿੰਦੇ ਵੀ ਯਾਰ ਕੈਨੇਡਾ ਵੀ ਤਾਂ ਸਾਡੇ ਬੱਚੇ ਜਾਂਦੇ ਆ, ਅਮਰੀਕਾ ਜਾਂਦੇ ਆ, ਯੂਕੇ ਦੇ ਵਿੱਚ ਹੁਣ ਬਹੁਤ ਸਾਰੇ ਸਟੱਡੀ ਵੀਜ਼ਾ ਖੁੱਲੇ, ਬਹੁਤ ਸਾਰੇ ਲੋਕ। ਉਹ ਕਹਿੰਦੇ ਸਾਡੇ ਬੱਚਿਆਂ ਨੂੰ ਇੱਕੋਦਮ ਉੱਧਰ ਕਹਿ ਦਿੱਤਾ ਜਾ ਕੇ ਛੱਡ ਕੇ ਚੱਲ ਜਾਓ।
ਗੱਲਾਂ ਤਾਂ ਹੈਗੀਆਂ ਸੂਬੇ ਦੀਆਂ, ਸਟੇਟਾਂ ਦੀਆਂ, ਕੰਪੇਅਰ ਆਪਾਂ ਕਰ ਰਹੇ ਦੂਜੀ ਕੰਟਰੀ ਨਾਲ। ਪੰਜਾਬ ਭਾਰਤ ਦਾ ਹਿੱਸਾ ਹੈ ਤੇ ਇਹਦੀਆਂ ਸ਼ਰਤਾਂ ਹੋਣ ਚਾਹੀਦੀਆਂ ਸਾਡੇ ਗੁਆਂਢੀ ਸੂਬੇ ਦੀਆਂ ਏ, ਹਿਮਾਚਲ ਦੀਆਂ ਏ, ਜੋ ਸਾਡੇ ਹੋਰ ਜਿੱਦਾਂ ਆਪਾਂ ਉੱਤਰਾਖੰਡ ਹੋ ਗਿਆ, ਬਿਹਾਰ ਹੋ ਗਿਆ, ਜਿੱਥੋਂ ਦਾ ਸਾਡੇ ਰਾਜਸਥਾਨ, ਜਿੱਥੋਂ ਸਾਡੇ ਪ੍ਰਧਾਨ ਮੰਤਰੀ ਆ ਉਹਨਾਂ ਦਾ ਹੋ ਗਿਆ, ਗੁਜਰਾਤ ਹੋ ਗਿਆ, ਉਹਨੇ ਕਿਉਂ ਬਣਾਇਆ ਹੋਇਆ ਆਪਣੇ ਉਹਦੇ 'ਚ? ਉਹਨਾਂ ਨੂੰ ਫਿਰ ਇਕੁਐਲਿਟੀ ਨਹੀਂ ਹੈਗੀ ਉਹਨਾਂ 'ਚ, ਮਤਲਬ ਫਿਰ ਉਹ ਤੁਸੀਂ ਫਿਰ ਜ਼ੁਲਮ ਕਰ ਰਹੇ ਤੁਸੀਂ ਫਿਰ ਇਹਦਾ ਮਤਲਬ ਪ੍ਰਵਾਸੀਆਂ ਤੇ। ਤੁਹਾਡਿਆਂ ਵਾਸਤੇ ਠੀਕ ਆ। ਜੇ ਮੈਂ ਹਿੰਦੂ ਸਿੱਖ ਵਾਲੀ ਗੱਲ ਕੀਤੀ ਹੋਵੇ, ਮੇਰਾ ਕੱਖ ਨਾ ਰਹੇ, ਤੇ ਜੇ ਦੂਜੇ ਬੰਦੇ ਨਾਲ ਜਿਹਨਾਂ ਵੀ ਆ ਕੇ ਗੱਲ ਬਣਾਈ ਆ ਹਿੰਦੂ ਸਿੱਖ ਦੀ ਜਿਹੜੀ ਹੈ ਨਹੀਂ ਸੀ, ਉਹਦਾ ਕੱਖ ਨਾ ਰਹੇ। ਰੱਬਾ ਉਜਾੜਾ ਇੱਥੇ ਹੀ ਕਰਨਾ, ਪਤਾ ਲੱਗੇ ਲੋਕਾਂ ਨੂੰ ਵੀ ਯਾਰ ਉਦਣ ਹੋਇਆ ਕੀ ਸੀ, ਉਦਣ ਗਲਤ ਮੈਂ ਸੀ ਜਾਂ ਉਹ ਸੀ ਜਾਂ ਹੋਰ ਸੀ। ਆਪਾਂ ਇਹ ਕਦੇ ਨਹੀਂ ਕਿਹਾ ਵੀ ਇਹਨਾਂ ਨੂੰ ਕੱਢ ਦਿਓ, ਭਜਾ ਦਿਓ, ਇਹ ਕਦੇ ਨਹੀਂ ਕਿਹਾ। ਕਾਨੂੰਨ ਦੀ ਮੰਗ ਕੀਤੀ ਨਾ, ਤੇ ਕਾਨੂੰਨ ਹੋਵੇ, ਪਤਾ ਹੋਵੇ ਕੌਣ ਆਇਆ, ਕਿੱਥੋਂ ਆਇਆ। ਇਹਨਾਂ ਮੰਗਦੇ ਕੀ ਆ ਆਪਾਂ ਗਗਨ? ਵੀ ਇਹਨਾਂ ਦੇ ਹੱਥ ਆਧਾਰ ਕਾਰਡ ਨਾ ਬਣੇ, ਇਹਨਾਂ ਦੀ ਵੋਟਰ ਕਾਰਡ ਨਾ ਬਣੇ, ਇਹਨਾਂ ਦੀ ਜਿਹੜੀ PCC ਹੈ ਉਹ ਹੋਵੇ, ਇਹਨਾਂ ਦੇ ਉੱਥੋਂ ਜਿੱਥੋਂ ਆਏ ਆ ਇਹਨਾਂ ਦੇ ਉੱਥੋਂ ਦੇ ਪਛਾਣ ਪੱਤਰ ਹੋਣ, ਇਹਨਾਂ ਨੂੰ ਇੱਥੇ ਸਰਕਾਰੀ ਨੌਕਰੀਆਂ ਲੈਣ ਦਾ ਹੱਕ ਨਾ ਹੋਵੇ, ਇਹ ਆਪਦਾ ਕੰਮ ਕਰਨ ਬਾਈ ਜਾਣ। 100% ਪ੍ਰਸ਼ਾਸਨ ਜ਼ਿੰਮੇਵਾਰ ਆ ਉਹ ਬੱਚੇ ਦੀ ਮੌਤ ਦਾ, ਮੈਂ ਕਹਿੰਦਾ। ਕਿਉਂ? 7 ਸਾਲ ਦੀ ਸਜ਼ਾ ਕੱਟ ਕੇ ਆਇਆ ਸੀ ਪਹਿਲਾਂ। ਜੇ ਪੁਲਿਸ ਨੇ ਵੈਰੀਫਾਈ ਕੀਤਾ ਹੁੰਦਾ, ਜੇ ਉਹਦੀ ਕਿਤੇ PCC ਹੋਈ ਹੁੰਦੀ, ਤਾਂ ਉਹ ਸ਼ਾਇਦ ਹਰਵੀਰ ਸਿੰਘ ਸਾਡੇ 'ਚ ਖੇਡਦਾ ਹੁੰਦਾ। ਉਹ ਬੱਚੀ ਤੇ ਤੁਹਾਨੂੰ ਤਰਸ ਨਹੀਂ ਆਉਂਦਾ ਜਦੋਂ ਬੱਚੀ ਕਹਿੰਦੀ ਮੈਂ ਉਹਨੂੰ ਕਾਤਲ ਨੂੰ ਪੁੱਛਾਂ ਵੀ ਆਖਰ ਮੇਰੇ ਭਰਾ ਨਾਲ ਕੀਤਾ ਕੀ ਸੀ? ਉਹ ਛੋਟੀ ਜਿਹੀ ਬੱਚੀ ਕਹਿ ਰਹੀ ਹੈ ਸ਼ਬਦ। ਉਹ ਇੱਕ ਬੱਚੀ ਆਪਣੇ ਮਾਂ-ਬਾਪ ਨੂੰ ਸਾਂਭ ਰਹੀ। ਸ਼ਰਮ ਨਹੀਂ ਆਉਂਦੀ ਯਾਰ ਪ੍ਰਸ਼ਾਸਨ ਨੂੰ? ਮੈਨੂੰ ਟੇਢੇ ਮੇਢੇ ਮੈਸੇਜ ਅਜੇ ਵੀ ਆਈ ਜਾਂਦੇ ਵੀ ਤੇ ਪਰਚਾ ਹੋਣਾ, ਤੂੰ ਇਹਦੇ ਹੱਕ 'ਚ ਨਾ ਬੋਲੀਂ, ਇਹਦਾ ਪਰਚਾ ਹੋਊਗਾ। ਯਾਰ ਜਿਹੜਾ ਸੰਘਰਸ਼ ਲੜਦਾ ਤੇ ਪਰਚੇ ਹੀ ਹੁੰਦੇ, ਉਹ ਤੁਸੀਂ ਕਿਤੇ ਹਾਰ ਪਾਣੇ, ਕਿਤੇ ਤਨਖਾਹਾਂ ਦੇਣੀਆਂ। ਤੇ ਜਿਨ੍ਹਾਂ ਨੇ ਪਰਚਾ ਕਰਾਉਣਾ ਉਹ ਵੀ ਧਿਆਨ ਨਾਲ ਸੁਣ ਲਿਓ। ਅਕਾਲ ਪੁਰਖ ਦੀ ਮਿਹਰ ਦੇ ਨਾਲ ਮੈਂ ਸੁਨੇਹਾ ਦਿੰਦਾ ਫਿਰ ਇਹ ਨਾ ਹਟਿਆ ਨਾ ਹਟਣਾ, ਤੇ ਇਹਦੇ ਨਾਲੋਂ ਵੱਡੇ ਜੋਸ਼ ਨਾਲ ਫਿਰ ਉੱਠੂਗਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Gagandeep Ratool. ਪੰਜਾਬ ਦੇ ਵਿੱਚ ਇਸ ਵੇਲੇ ਮਸਲਾ ਚੱਲ ਰਿਹਾ ਪ੍ਰਵਾਸੀਆਂ ਤੇ। ਆਪਾਂ ਅਕਸਰ ਗੱਲ ਕਰਦੇ ਹਾਂ ਕਿ ਇੱਥੇ ਦੋ ਧਿਰਾਂ ਨੇ, ਜਾਂ ਤਾਂ ਬਹੁਤ ਜਿਹੜੀਆਂ ਜ਼ਿਆਦਾ ਹੀ ਹੱਕ 'ਚ ਨੇ ਜਾਂ ਜ਼ਿਆਦਾ ਹੀ ਵਿਰੋਧ ਕਰਨ ਵਾਲੀਆਂ ਨੇ, ਬੇਲੋੜਾ ਵਿਰੋਧ ਕਰਨ ਵਾਲੀਆਂ, ਜਾਂ ਬੇਲੋੜੇ ਉਹ ਧਿਰਾਂ ਨੇ ਜਾਂ ਜਿਹੜੀਆਂ ਕਹਿੰਦੇ ਨੇ ਬੇਲੋੜੇ ਹੱਕ ਹੀ ਦੇ ਦਿਓ, ਜਿਨ੍ਹਾਂ ਨੂੰ ਪੰਜਾਬ ਦੀ ਪਰਵਾਹ ਹੀ ਕੋਈ ਨਹੀਂ ਤੇ ਜਿਨ੍ਹਾਂ ਨੇ ਸਿਰਫ ਵਿਰੋਧ ਹੀ ਕਰਨਾ ਹੁੰਦਾ ਜਾਂ ਪੰਜਾਬ ਦੇ ਵਿਰੋਧ 'ਚ ਹੀ ਖੜਨਾ ਹੁੰਦਾ। ਪਰ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਇਸ ਸਾਰੇ ਮਸਲੇ ਤੇ ਦੋਨਾਂ ਧਿਰਾਂ ਤੋਂ ਬਚ ਕੇ ਇੱਕ ਸਾਂਝਾ ਜਿਹਾ ਹੱਲ ਕੱਢਣ ਦੀ ਲੋੜ ਆ। ਕਈ ਧਿਰਾਂ ਨੇ ਜਿਹੜੀਆਂ ਉਸ ਹੱਲ ਵੱਲ ਚੱਲ ਰਹੀਆਂ ਨੇ, ਉਸ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰ ਰਹੀਆਂ ਨੇ। ਉਹਨਾਂ ਦੇ ਵਿੱਚ ਮੇਰੇ ਨਾਲ ਨੇ Bhagwant Singh Matour. Bhagwant Singh Matour ਅਮਿਤੋਜ ਮਾਨ ਦੀ ਟੀਮ ਦੇ ਮੈਂਬਰ ਨੇ। ਵੱਖ-ਵੱਖ ਮਸਲਿਆਂ ਤੇ ਤੁਸੀਂ ਇਹਨਾਂ ਨੂੰ ਦੇਖਿਆ ਹੋਊਗਾ, ਪੰਜਾਬ ਦੇ ਹੱਕ ਦੀ ਗੱਲ ਕਰਦੇ ਨੇ, ਲੜਦੇ ਨੇ। ਤਾਂ ਬੀਤੇ ਦਿਨੀ ਇਹਨਾਂ ਦੇ ਆਪਣੇ ਸ਼ਹਿਰ ਅਨੰਦਪੁਰ ਸਾਹਿਬ ਵਿਖੇ ਜਦੋਂ ਇਹ ਰੇਲਵੇ ਸਟੇਸ਼ਨ ਤੇ ਪ੍ਰਵਾਸੀ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹ ਕਹਿ ਰਹੇ ਸੀਗੇ ਕਿ ਯਾਰ ਉਹੀ ਇੱਥੇ ਰਹੋ ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋਈ ਵੀ ਹੈ, ਜਿਨ੍ਹਾਂ ਕੋਲੇ ਕੋਈ ਆਧਾਰ ਕਾਰਡ ਜਾਂ ਜਿਨ੍ਹਾਂ ਕੋਲ ਆਪਦੀ ਕੋਈ ਸ਼ਨਾਖਤ ਨਹੀਂ ਜਿਨ੍ਹਾਂ ਦੀ ਹੈਗੀ, ਉਹਨਾਂ ਦਾ ਇੱਥੇ ਕੀ ਹੱਕ ਬਣਦਾ। ਪਰ ਉਸ ਗੱਲ ਦੇ ਵਿਰੋਧ ਦੇ ਵਿੱਚ ਇੱਥੋਂ ਦਾ ਕੋਈ ਲੋਕਲ ਸਿਆਸੀ ਬੰਦਾ ਆਉਂਦਾ ਤੇ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦਾ। ਖਾਸਾ ਉੱਥੇ ਤਣਾ ਤਣੀ ਵਾਲਾ ਮਾਹੌਲ ਬਣਿਆ ਤੇ ਪੁਲਿਸ ਇਹਨਾਂ ਨੂੰ ਲੈ ਕੇ ਆਉਂਦੀ ਆ। ਤੇ ਭਗਵੰਤ ਮੇਰੇ ਨਾਲ ਨੇ, ਗੱਲਬਾਤ ਸਮਝਦੇ ਇਹਨਾਂ ਤੋਂ ਹੀ ਕਿ ਅਸਲ 'ਚ ਉੱਥੇ ਹੋਇਆ ਕੀ ਸੀ, ਮਸਲਾ ਕੀ ਸੀ। ਤਾਂ ਭਗਵੰਤ, ਸਵਾਗਤ ਹੈ ਤੁਹਾਡਾ ਅੱਖਰ ਤੇ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਪਹਿਲਾਂ ਤਾਂ ਬੀਤੇ ਦਿਨ ਇੱਕ ਘਟਨਾ ਹੁੰਦੀ ਹੈ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ। ਮੈਂ ਤੁਹਾਡੀ ਆਵਾਜ਼ ਮੈਂ ਸਾਫ਼ ਸੁਣਦਾ ਕਿ ਯਾਰ ਉਹੀ ਲੋਕ ਇੱਥੇ ਰਹੋ ਜਿਨ੍ਹਾਂ ਕੋਲ ਆਪਦੀ ਸ਼ਨਾਖਤ ਆ, ਕੁਛ ਦਿਖਾਉਣ ਨੂੰ ਆਧਾਰ ਕਾਰਡ ਵਗੈਰਾ ਕੁਛ ਹੈ, ਜਾਂ ਜਿਨ੍ਹਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਈ ਆ। ਮੈਨੂੰ ਲੱਗਦਾ ਠੀਕ ਆ, ਇਹ ਗੱਲ ਬਣਦੀ ਵੀ ਇੰਨੀ ਕੁ। ਪਰ ਦੂਜੇ ਪਾਸੇ ਇੱਕ ਬੇਲੋੜਾ ਹੀ ਤੁਹਾਡਾ ਵਿਰੋਧ ਜਿਹੜਾ ਹੋ ਜਾਂਦਾ, ਇੱਕ ਬੰਦਾ ਆਉਂਦਾ ਕੋਈ, ਮੈਂ ਉਹਨੂੰ ਜਾਣਦਾ ਨਹੀਂ ਸੀ, ਬਾਅਦ ਚ ਪਤਾ ਲੱਗਾ ਕਿ ਉਹ ਸਿਆਸੀ ਬੰਦਾ ਕੋਈ, ਖੈਰ ਸਿਆਸੀ ਲੋਕਾਂ ਨੇ ਗੱਲਾਂ ਕਰਨੀਆਂ ਹੀ ਹੁੰਦੀਆਂ ਗੀਆਂ, ਤੇ ਉਹ ਬਸ ਇਸੇ ਕਰਕੇ ਕਿ ਤੁਹਾਡਾ ਹੀ ਵਿਰੋਧ ਕਰਨਾ, ਇਸੇ ਕਰਕੇ ਉਹ ਕਰ ਰਿਹਾ ਸੀ ਵੀ ਨਹੀਂ ਯਾਰ ਇਹ ਤਾਂ ਸਾਰੇ ਇੱਥੇ ਰਹਿਣਗੇ, ਇੱਥੇ ਆਧਾਰ ਕਾਰਡ ਇਹਨਾਂ ਦੇ ਅਨੰਦਪੁਰ ਸਾਹਿਬ ਦੇ ਬਣਾਵਾਂਗੇ।
ਚਲੋ ਆਪਾਂ ਤਾਂ ਪਹਿਲਾਂ ਇਹ ਕਵਾਂਗੇ ਵੀ ਜੇ ਆਪਾਂ ਕਿਸੇ ਘਰੇ ਵੀ ਜਾਈਏ ਨਾ ਜੀ, ਜਦੋਂ ਬੈਲ ਵੱਜਦੀ ਆ ਪਹਿਲਾਂ ਵੇਖਿਆ ਜਾਂਦਾ ਕਿ ਬੰਦਾ ਕੌਣ ਹੈ, ਅੰਦਰ ਕੌਣ ਆਉਣ ਲੱਗਾ। ਇਹ ਤਾਂ ਫਿਰ ਆਪਣਾ ਪੰਜਾਬ ਹੈ। ਪੰਜਾਬ ਦੇ ਵਿੱਚ ਮੈਂ ਵਾਰ-ਵਾਰ ਕਹਿ ਸਕਦਾ ਕਿ ਮੈਂ ਅਨੰਦਪੁਰ ਸਾਹਿਬ ਦੇ ਪ੍ਰਸ਼ਾਸਨ ਨੂੰ ਇੱਕ ਵਾਰ ਨਹੀਂ ਕਈ ਵਾਰ ਕਿਹਾ, ਝੁੰਗੀਆਂ ਚੁਕਾਈਆਂ ਗਈਆਂ, ਉਹਦੇ ਵਾਸਤੇ ਮੈਂ ਲੜਾਈ ਲੜੀ, ਕੋਈ ਮੁੱਕਰ ਕੇ ਦੱਸਦੇ ਮੈਂ ਲੜਾਈ ਲੜੀ, ਉਹ ਝੁੰਗੀਆਂ ਵੀ ਚੱਕੀਆਂ ਗਈਆਂ। ਹਾਲਾਂਕਿ ਸਿਆਸੀ ਧਿਰਾਂ ਦਾ ਹੀ ਜਿਹੜੀ ਸਿਆਸੀ ਧਿਰ ਹੁੰਦੀ ਉਹਦਾ ਹੀ ਨਾਮ ਲੱਗਦਾ ਕਿ ਇਹਨਾਂ ਨੇ ਚੱਕੀ ਆ। ਲੜਾਈ ਦੇ ਵਿੱਚ ਕੌਣ ਲੜ ਰਿਹਾ ਉਹਦਾ ਨਾਂ ਹੀ ਕਦੇ ਲੈਂਦੇ ਨਹੀਂ ਹੈਗੇ। ਮੈਂ ਚਾਹੁੰਦਾ ਵੀ ਨਹੀਂ ਕਿ ਮੇਰਾ ਨਾਂ ਲੈਣ। ਤੇ ਦੂਜੇ ਪਾਸੇ ਜਿਹੜੀ ਗੱਲ ਤੁਸੀਂ ਕੀਤੀ, ਮੇਰੇ ਕੋਲ ਨਾ ਡੇਲੀ ਗਗਨ ਵੀਡੀਓ ਆਉਂਦੀਆਂ ਸੀਗੀਆਂ ਤਖਤ ਸਾਹਿਬ ਤੋਂ, ਮੈਂ ਉਹ ਗੱਲਾਂ ਲੁਕੋਈਆਂ, ਮੈਂ ਤੁਹਾਨੂੰ ਕੈਮਰੇ ਤੇ ਹੁਣ ਵੀ ਨਹੀਂ ਦੱਸਣੀਆਂ ਬਹੁਤੀਆਂ। ਜੇ ਉਹ ਇਹ ਮੈਂ ਨਾ ਉੱਥੇ ਜਾ ਕੇ ਪੁਲਿਸ ਦੀ ਹਾਜ਼ਰੀ 'ਚ ਕੀਤਾ, ਪਹਿਲੀ ਗੱਲ ਤਾਂ ਇਹ ਆ ਵੀ ਉੱਥੇ ਮੈਂ ਕੁਝ ਨਹੀਂ ਕੀਤਾ, ਜੋ ਕੁਝ ਕੀਤਾ ਉੱਥੇ ਪੁਲਿਸ ਦੀ ਹਾਜ਼ਰੀ 'ਚ ਹੋਇਆ। ਮੈਂ ਲੈ ਕੇ ਗਿਆ, ਮੈਂ ਪਹਿਲਾਂ ਦੁਪਹਿਰ ਨੂੰ ਫੋਨ ਕੀਤਾ SDM ਸ਼੍ਰੀ ਅਨੰਦਪੁਰ ਸਾਹਿਬ ਨੂੰ, ਮੇਰੇ ਕੋਲੇ ਰਿਕਾਰਡ ਆ, ਉਹਨਾਂ ਨੂੰ ਮੈਂ ਦੱਸਿਆ ਵੀ ਇੱਥੇ ਬੇਲੋੜੇ ਬਿਨਾਂ ਪਛਾਣ ਪੱਤਰ ਵਾਲੇ ਬੜੇ ਲੋਕ ਆ ਗਏ ਹੋਏ ਆ, ਇਹਦੇ ਨਾਲ ਨਾਲ ਵਿਰਾਸਤ ਖਾਲਸਾ ਦੇ ਨਾਲ ਨਾਲ, ਤੇ ਉੱਤੇ ਤਖਤ ਸਾਹਿਬ ਦੇ ਬਾਹਰ ਸੁੱਤੇ ਹੁੰਦੇ, ਇਹਨਾਂ ਕੋਲੇ ਕੋਈ ਪਛਾਣ ਪੱਤਰ ਨਹੀਂ, ਉਲਟਾ ਇਹਨਾਂ ਸ਼ਰਾਬ ਵੀ ਪੀਤੀ ਹੁੰਦੀ।
ਤੇ ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ ਨਾ ਹੋ ਜਾਏ। ਮੈਂ ਸੋਚਿਆ ਉਹ ਚੀਜ਼ ਨੂੰ, ਮੈਂ SDM ਸਾਹਿਬ ਦੇ ਧਿਆਨ 'ਚ ਲਿਆ ਕੇ ਫਿਰ ਮੈਂ ਚੌਂਕੀ ਚਲਾ ਗਿਆ। ਚੌਂਕੀ ਚਲਾ ਗਿਆ, ਉੱਥੇ ਜਿਹੜੇ ਉੱਥੇ ਦੇ SI ਸਾਹਿਬ ਹੈ, ਇੰਚਾਰਜ ਨੇ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਵੀ ਆਹ ਆਇਓ। ਕਹਿੰਦੇ ਕੋਈ ਨਹੀਂ, ਆਪਾਂ ਸ਼ਾਮ ਨੂੰ ਜਾ ਕੇ ਵੇਖ ਲਾਂਗੇ। ਅਸੀਂ ਕਿਹਾ ਸ਼ਾਮ ਨੂੰ ਜਾ ਕੇ ਸਿਰਫ ਵੇਖਣਾ ਹੀ ਆ ਵੀ ਉਹਨਾਂ ਦੀ ਸ਼ਨਾਖਤ ਕਰਨੀ, ਜਿਹਦਾ ਕਿ ਇਹਨਾਂ ਕੋਲੇ ਪਛਾਣ ਪੱਤਰ ਹੋਊਗੇ ਉਹ ਤਾਂ ਰਹਿਣਗੇ, ਉਹ ਦੇਖਣੇ ਪੁਲਿਸ ਨੇ ਵੈਰੀਫਾਈ ਕੀਤੇ ਜਾਂ ਨਹੀਂ ਕੀਤੇ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਜਿਹਦੇ ਨਹੀਂ ਹੈ, ਚੌਂਕੀ ਲੈ ਕੇ ਜਾਓ, ਉਹਨਾਂ ਨੂੰ ਵੈਰੀਫਾਈ ਕਰੋ ਤੇ ਦੇਖੋ ਇਹਨਾਂ ਕੋਲ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ, ਕਿਉਂਕਿ ਅਨੰਦਪੁਰ ਸਾਹਿਬ 'ਚ ਬੇਲੋੜੀਆਂ ਚੋਰੀਆਂ ਜਿਹੜੇ ਲਗਾਤਾਰ ਹੋ ਰਹੀਆਂ, ਕਿਸੇ ਤੇ ਕੋਈ ਹਮਲਾ ਹੋ ਗਿਆ, ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਆ? ਜਿਸ ਤਰ੍ਹਾਂ ਅਸਲ 'ਚ ਨਾ ਮੇਰੇ ਇੱਥੇ ਦਰਦ ਸੀਗਾ ਦਿਲ 'ਚ, ਜਦੋਂ ਮੈਂ 4 ਸਾਲ ਦੇ ਬੱਚੇ ਦੀ ਦਰਦ ਦੇਖਿਆ ਸੀਗਾ ਉੱਥੇ ਹੁਸ਼ਿਆਰਪੁਰ, ਉਹ ਮੈਂ ਆਪਣੀ ਅੱਖੀਂ ਦੇਖੀ।
ਫੋਟੋ ਜਿਹੜੀ ਆਈ ਸਾਹਮਣੇ ਦੇਖੀ
ਮੈਂ ਗਿਆ ਹੀ ਦੂਜੇ ਦਿਨ ਗਿਆ ਸੀ। ਉਹ ਸ਼ਬਦ ਬੋਲਣ ਦੇ ਮੇਰੇ ਹਿੰਮਤ ਨਹੀਂ ਹੈਗੀ ਜੋ ਉਹਨਾਂ ਹੋਇਆ ਸੀ। ਮੈਂ ਗਗਨ ਤੁਹਾਨੂੰ ਇੱਕ ਮੈਂ ਤੋਂ ਪੁੱਛਣਾ ਚਾਹੁੰਦਾ, ਮੈਂ ਕੈਮਰੇ ਤੇ ਮੈਂ ਉਹਨਾਂ ਲੋਕਾਂ ਨੇ ਪੁੱਛਣਾ ਚਾਹੁੰਦਾ ਜਿਹਨਾਂ ਨੇ ਵਿਰੋਧ ਕੀਤਾ ਸੀ, ਜਿਨ੍ਹਾਂ ਨੇ ਪ੍ਰਵਾਸੀਆਂ ਦੀ ਹਮਾਇਤ ਕੀਤੀ। ਆਪਾਂ ਹਾਲਾਂਕਿ ਸਾਡਾ ਇਹ ਆ, ਆਪਾਂ ਇਹ ਕਦੇ ਨਹੀਂ ਕਿਹਾ ਵੀ ਇਹਨਾਂ ਨੂੰ ਕੱਢ ਦਿਓ, ਭਜਾ ਦਿਓ, ਇਹ ਕਦੇ ਨਹੀਂ ਕਿਹਾ ਆਪਾਂ। ਕਿੱਥੇ ਕਿਹਾ? ਇੱਕ ਜਗ੍ਹਾ ਦੱਸ ਦਿਓ ਵੀ ਇਹਨਾਂ ਨੂੰ ਭਜਾ ਦਿਓ, ਕਿੱਥੇ ਵੀ ਨਹੀਂ ਕਿਹਾ। ਅਸੀਂ ਕਿਹਾ ਇੱਕ ਕਾਨੂੰਨ ਦੀ ਮੰਗ ਕੀਤੀ, ਇੱਕ ਕਾਨੂੰਨ ਦੀ ਮੰਗ ਕੀਤੀ ਨਾ, ਤੇ ਕਾਨੂੰਨ ਹੋਵੇ, ਪਤਾ ਹੋਵੇ ਕੌਣ ਆਇਆ, ਕਿੱਥੋਂ ਆਇਆ।
ਰਿਕਾਰਡ 'ਚ ਤਾਂ ਲੈ ਆਓ।
ਬਾਈ ਜੀ 100% ਪ੍ਰਸ਼ਾਸਨ ਜ਼ਿੰਮੇਵਾਰ ਆ ਉਹ ਬੱਚੇ ਦੀ ਮੌਤ ਦਾ, ਮੈਂ ਕਹਿੰਦਾ। ਕਿਉਂ? 7 ਸਾਲ ਦੀ ਸਜ਼ਾ ਕੱਟ ਕੇ ਆਇਆ ਸੀ ਪਹਿਲਾਂ। ਜੇ ਪੁਲਿਸ ਨੇ ਵੈਰੀਫਾਈ ਕੀਤਾ ਹੁੰਦਾ, ਜੇ ਉਹਦੀ ਕਿਤੇ PCC ਹੋਈ ਹੁੰਦੀ, ਤਾਂ ਉਹ ਸ਼ਾਇਦ ਹਰਵੀਰ ਸਿੰਘ ਸਾਡੇ 'ਚ ਖੇਡਦਾ ਹੁੰਦਾ। ਇਹ ਨਾਕਾਮੀ ਤਾਂ ਸੀਗੀ ਪ੍ਰਸ਼ਾਸਨ ਦੀ, ਤੇ ਥੋਪ ਰਹੇ ਤੁਹਾਡੇ ਸਾਡੇ ਵਰਗੇ ਉੱਤੇ ਆ ਵੀ ਇਹ ਕਰਦੇ ਐ ਕਰਦੇ ਉਹ ਕਰਦੇ, ਕਿਉਂ ਕਰ ਕਿਉਂ ਰਹੇ? ਇਹ ਦੇਖੋ ਆ, ਇਸ ਪਿੱਛੇ ਵਜ੍ਹਾ ਕੀ ਆ? ਇਹ ਕਾਰ ਉੱਠਿਆ ਸਵਾਲ ਕਿਉਂ ਉੱਠਿਆ? ਕਿਉਂ ਲੋਕੀ ਸਲੋਗਨ ਦਿੱਤੇ? ਹਾਲਾਂਕਿ ਮੈਂ ਸਲੋਗਨ ਨਾਲ ਕਿਤੇ ਨਾ ਕਿਤੇ ਸਹਿਮਤ ਹੈ ਜਾਂ ਨਹੀਂ ਆ, ਉਹ ਗੱਲ ਛੱਡ ਦਿਓ ਪਰੇ, ਪਰ ਇਹ ਸਲੋਗਨ ਉੱਠਿਆ ਕਿਉਂ ਆ, ਪ੍ਰਵਾਸੀ ਭਜਾਓ ਪੰਜਾਬ ਬਚਾਓ? ਉੱਠਣ ਦਾ ਕਾਰਨ ਕੀ ਆ, ਵਜ੍ਹਾ ਕੀ ਆ? ਉਹ ਕਿਹਨੇ ਵਜ੍ਹਾ ਜਾਣਨ ਦੀ ਕੋਸ਼ਿਸ਼ ਕੀਤੀ? ਸਿਰਫ ਚੰਦ ਵੋਟਾਂ ਦਾ ਪਤਾ ਸਾਨੂੰ ਵੀ ਸਾਡੀਆਂ ਵੋਟਾਂ ਨੇ, ਸਾਨੂੰ ਵੋਟਾਂ ਚਾਹੀਦੀਆਂ ਇਹਨਾਂ ਤੋਂ। ਕਿਹਨੇ ਹਰਵੀਰ ਦਾ ਸੋਚਿਆ? ਹਰਵੀਰ ਦੇ ਮਾਂ-ਬਾਪ ਕਹਿੰਦੇ ਆਪਾਂ ਹੁਸ਼ਿਆਰਪੁਰ ਛੱਡ ਕੇ ਜਾ ਰਹੇ ਆਪਦੇ ਪਿੰਡ। ਸੋਚਿਆ ਕਦੇ ਕਿਸੇ ਨੇ?
ਪਹਿਲਾਂ ਹੀ ਉਹ ਸ਼ਾਇਦ ਫਗਵਾੜਾ ਛੱਡ ਕੇ ਹੁਸ਼ਿਆਰਪੁਰ ਗਏ ਸੀ।
ਹਾਂ, ਪਹਿਲਾਂ ਫਗਵਾੜਾ ਛੱਡ ਕੇ ਗਏ ਸੀ ਹੁਸ਼ਿਆਰਪੁਰ, ਉਹ ਤੋਂ ਬਾਅਦ ਇੱਥੇ ਆਏ, ਆਪਦਾ ਬੱਚਾ ਗਵਾ ਲਿਆ, ਆਪਦਾ ਪਰਿਵਾਰ ਗਵਾ ਲਿਆ ਉਹਨਾਂ ਨੇ। ਉਹ ਬੱਚੀ ਤੇ ਤੁਹਾਨੂੰ ਤਰਸ ਨਹੀਂ ਆਉਂਦਾ ਜਦੋਂ ਬੱਚੀ ਕਹਿੰਦੀ ਮੈਂ ਉਹਨੂੰ ਕਾਤਲ ਨੂੰ ਪੁੱਛਾਂ ਵੀ ਆਖਰ ਮੇਰੇ ਭਰਾ ਨਾਲ ਕੀਤਾ ਕੀ ਸੀ? ਉਹ ਛੋਟੀ ਜਿਹੀ ਬੱਚੀ ਕਹਿ ਰਹੀ ਹੈ ਸ਼ਬਦ, ਉਹ ਇੱਕ ਬੱਚੀ ਆਪਣੇ ਮਾਂ-ਬਾਪ ਨੂੰ ਸਾਂਭ ਰਹੀ ਹੈ। ਸ਼ਰਮ ਨਹੀਂ ਆਉਂਦੀ ਯਾਰ ਪ੍ਰਸ਼ਾਸਨ ਨੂੰ? ਅਸੀਂ ਬੋਲ ਰਹੇ, ਮੈਨੂੰ ਇਹ ਦੱਸੋ ਆਪਾਂ ਗਲਤ ਕੀ ਮੰਗ ਰਹੇ? ਆਪਾਂ ਪ੍ਰਸ਼ਾਸਨ ਤੋਂ ਪੁੱਛ ਲੈਂਦਾ, ਤੁਸੀਂ ਦੱਸੋ ਆਪਾਂ ਕੀ ਗਲਤ ਮੰਗ ਰਹੇ? ਜੇ ਆਪਾਂ ਕਾਨੂੰਨ ਮੰਗ ਰਹੇ ਵੀ ਯਾਰ ਇੱਕ ਕਾਨੂੰਨ ਬਣਾ ਦਿਓ, ਇਹਦਾ ਸ਼ਨਾਖਤ ਕਰ ਦਿਓ, ਕਿੱਥੋਂ ਆਏ, ਕੌਣ ਹੈ, ਕਿਹਦੇ ਕੋਲ ਰਹਿ ਰਹੇ, ਕਦੋਂ ਦੇ ਰਹਿ ਰਹੇ, ਕਿਉਂ ਰਹਿ ਰਹੇ, ਕਾਰਨ ਵਜ੍ਹਾ ਕੀ ਹੈ, ਕਿਹੜੇ ਕੰਮ ਨੂੰ ਆਏ ਹੋਏ? ਪਹਿਲਾਂ ਵੀ ਆਉਂਦੇ ਸੀ, ਇਹ ਹੁਣ ਸਵਾਲ ਕਿਉਂ ਉੱਠਣ ਲੱਗੇ? ਉਹਦੇ ਪਿੱਛੇ ਕਾਰਨ ਲੱਭਣ ਦੀ ਬਜਾਏ ਇੱਕ ਦੋ ਬੰਦੇ ਉੱਠਦੇ ਹਰ ਜਗ੍ਹਾ, ਮੈਂ ਇੱਥੇ ਨਹੀਂ ਕਹਿੰਦਾ, ਸਿਆਸੀ ਆਗੂ ਉੱਠਣਗੇ, ਉਹ ਬਾਈ ਮੁਰਦਾਬਾਦ ਜਿੰਦਾਬਾਦ ਕਰਨ, ਇਹ ਗਲਤ ਕਰਤਾ, ਹਿੰਦੂ ਸਿੱਖ ਦਾ ਮਸਲਾ ਬਣਾਤਾ, 84 ਬਣਾਤੀ। ਉਹ ਬਾਈ ਕਿੱਥੇ ਬਣਾਤੀ, ਕਿਵੇਂ ਬਣਾਤੀ, ਬਣਾਈ ਤਾਂ ਤੁਸੀਂ ਜਾਂਦੇ ਹੋ। ਅਸੀਂ ਤਾਂ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ।
ਅੱਛਾ, ਆ ਵੀ ਬੜਾ ਆਇਆ ਅਨੰਦਪੁਰ ਸਾਹਿਬ ਜਦੋਂ ਇਹ ਗੱਲ ਚੱਲੀ, ਤੁਹਾਡੇ ਨੇੜੇ ਉਸ ਸ਼ਿਵ ਸੈਨਾ ਦੇ ਪ੍ਰਧਾਨ ਵੀ ਤੁਹਾਡੇ ਹੱਕ 'ਚ ਬੋਲੇ। ਜਦੋਂ ਇਸ ਮਸਲੇ ਨੂੰ ਕਈ ਲੋਕਾਂ ਨੇ ਤਾਂ ਹਿੰਦੂ ਸਿੱਖ ਵਾਲੀ ਰੰਗਤ ਵੀ ਦੇਣੀ ਸ਼ੁਰੂ ਕੀਤੀ ਨਾ, ਉਹ ਕਹਿੰਦੇ ਵੀ ਯਾਰ ਦੇਖੋ ਪੰਜਾਬ ਦੇ ਵਿੱਚ ਸਿੱਖ ਕਿਵੇਂ ਕੱਢ ਰਹੇ ਹਿੰਦੂਆਂ ਨੂੰ।
ਨਹੀਂ, ਇਹਦੇ ਵਿੱਚ ਮੈਂ ਉਹੀ ਗੱਲ ਕਹਿੰਦਾ ਵੀ ਇਹ ਗੱਲ ਸਾਬਤ ਕਿੱਦਾਂ ਕਰੋਗੇ ਤੁਸੀਂ? ਮੈਂ ਕਹਿੰਦਾ ਚਲੋ ਇੱਕ ਗੱਲ ਹੁੰਦੀ ਨਾ, ਜਿੱਦਾਂ ਪਿੰਡ 'ਚ ਜਿਹੜੀ ਪਿੰਡਾਂ ਵਾਲੇ ਲਫ਼ਜ਼ 'ਚ ਮੈਂ ਕਹਿੰਦਾ, ਐਂ ਕਰਿਓ, ਆਪਦੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਉੱਥੇ ਸਾਡੇ ਨੂਰਪੁਰ ਹੈ ਸ਼ਹੀਦਾਂ ਦਾ ਸਥਾਨ, ਉਸ ਸਥਾਨ ਤੇ ਬੰਦਾ ਕਸਮ ਖਾਵੇ ਨਾ ਝੂਠੀ, ਤਾਂ ਉਹਦਾ ਕੱਖ ਨਹੀਂ ਰਹਿੰਦਾ। ਮੈਂ ਕਹਿੰਦਾ, ਮੈਂ ਉਸ ਸਥਾਨ ਨੂੰ ਹਾਜ਼ਰ ਨਾਲ ਜਾਣ ਕੇ ਕਹਿੰਦਾ, ਜੇ ਮੈਂ ਹਿੰਦੂ ਸਿੱਖ ਵਾਲੀ ਗੱਲ ਕੀਤੀ ਹੋਵੇ ਮੇਰਾ ਕੱਖ ਨਾ ਰਹੇ, ਤੇ ਜੇ ਦੂਜੇ ਬੰਦੇ ਨਾਲ ਜਿਹਨੇ ਵੀ ਆ ਕੇ ਗੱਲ ਬਣਾਈ ਆ ਹਿੰਦੂ ਸਿੱਖ ਦੀ ਜਿਹੜੀ ਹੈ ਨਹੀਂ ਸੀ, ਉਹਦਾ ਕੱਖ ਨਾ ਰਹੇ। ਰੱਬਾ ਉਜਾੜਾ ਇੱਥੇ ਹੀ ਕਰਨਾ, ਪਤਾ ਲੱਗੇ ਲੋਕਾਂ ਨੂੰ ਵੀ ਯਾਰ ਉਦਣ ਹੋਇਆ ਕੀ ਸੀ, ਉਦਣ ਗਲਤ ਮੈਂ ਸੀ ਜਾਂ ਉਹ ਸੀ ਜਾਂ ਹੋਰ ਸੀ। ਸਾਡਾ ਕੋਈ ਇਹੋ ਜਿਹਾ ਹੈ ਹੀ ਨਹੀਂ ਹੈ ਮਤਲਬ ਵੀ ਆਪਾਂ ਹਿੰਦੂ ਸਿੱਖ ਦਾ ਮਸਲਾ ਕਿਉਂ ਬਣਾਈਏ। ਸਾਡੇ ਨਾਲ ਸਾਹਮਣੇ ਮਾਤਾ ਨੈਣਾ ਦੇਵੀ ਦਾ ਉਹ ਮੰਦਿਰ ਆ, ਆਪਾਂ ਸਵੇਰੇ ਉੱਠ ਕੇ ਉਹਨੂੰ ਵੀ ਨਮਸਕਾਰ ਕਰਦੇ ਹਾਂ।
ਨਹੀਂ, ਨਾਲੇ ਉਹ
ਦਰਬਾਰ ਸਾਹਿਬ ਆਪਾਂ ਜਾਂਦੇ ਹਾਂ ਇੱਥੇ ਤਖਤ ਸਾਹਿਬ, ਸਾਡੇ ਨਾਲ ਗੌਰਵ ਰਾਣਾ ਹੈ, ਉਹ ਹਿੰਦੂ ਪਰਿਵਾਰ ਚੋਂ ਆ, ਆਪਾਂ ਇਕੱਠੇ ਹੁੰਦੇ 24 ਘੰਟੇ। ਮੇਰੇ ਨਾਲ ਇੱਕ ਮੁੰਡਾ ਹੈ, ਉਹ ਹਿੰਦੂ ਪਰਿਵਾਰ ਚੋਂ ਆ, ਮੇਰੇ ਨਾਲ ਹੀ ਹੁੰਦਾ। ਇਹ ਹਿੰਦੂ ਸਿੱਖ ਵਾਲੀ ਗੱਲ ਆਈ ਕਿੱਥੋਂ, ਮੈਨੂੰ ਇਹ ਨਹੀਂ ਸਮਝ ਲੱਗੀ।
ਤਾਂ ਇਹ ਫਿਰ ਉਹੀ ਗੱਲ ਆ ਨਾ ਵੀ ਜਿਹੜੇ ਲੋਕਾਂ ਨੇ ਉਹਨਾਂ ਦੇ ਸਿਰਾਂ ਤੇ ਹੁਣ ਇੱਕ ਐਮਸੀ ਦਾ ਵੱਧ ਤੋਂ ਵੱਧ ਜਿਹੜੇ ਇੱਕ ਬੰਦੇ ਆ ਇੱਥੇ ਲੋਕਲ ਪੋਲੀਟੀਸ਼ਨ ਆ, ਉਹਦਾ ਮਕਸਦ ਕੀ ਆ? ਵੱਧ ਤੋਂ ਵੱਧ ਐਮਸੀ ਬਣਨਾ, ਇੱਕ ਵਾਰੀ, ਦੂਜੀ ਵਾਰ, ਤੀਜੀ ਵਾਰ ਜਿੱਤੂ, ਉਹ ਸੋਚਦਾ ਹੋਊਗਾ ਮੈਂ ਕਮੇਟੀ ਦਾ ਪ੍ਰਧਾਨ ਬਣ ਜਾ, ਅਲਟੀਮੇਟ ਗੋਲ ਹੁੰਦਾ ਉਹਨਾਂ ਦਾ ਪ੍ਰਧਾਨ ਬਣਨਾ। ਤਾਂ ਫਿਰ ਉਹ ਇੱਕ ਐਮਸੀ ਨੇ ਕੀ ਕਰਨਾ ਹੁੰਦਾ? ਉਹਨੇ 2-400 ਵੋਟ ਬਣਾ ਦੇਣੀ ਹੁੰਦੀ, 200-400 200, ਉਹਨੇ 150 ਦੇ ਵੋਟ ਤੇ ਉਹਦਾ ਨਿਬੇੜਾ ਹੋਣਾ ਹੁੰਦਾ। ਤੇ ਫਿਰ ਉਹੀ ਲੋਕ ਹੋ ਸਕਦੇ ਨੇ ਨਾ ਜਿਹੜੇ ਕਹਿੰਦੇ ਠੀਕ ਆ ਯਾਰ ਮੈਂ ਇਹਨਾਂ ਦੀਆਂ ਵੋਟਾਂ ਬਣਾ ਕੇ ਐਮਸੀ ਜਿੱਤ ਜਾਊਂਗਾ।
ਗਗਨ, ਮੈਂ ਆਹੀ ਗੱਲ ਕਹਿੰਦਾ, ਮੈਂ ਲੋਕਾਂ ਨੂੰ ਕਹਿੰਦਾ ਵੀ ਲੋਕੋ ਤੁਸੀਂ ਆਹ ਗੱਲ ਤੇ ਨਾ ਜਿਹੜੀ ਗਗਨ ਨੇ ਬੋਲੀ, ਮੈਂ ਬਿਲਕੁਲ ਇਹ ਗੱਲ ਨਾਲ ਸਹਿਮਤ ਹਾਂ। ਮੈਂ ਲੋਕੋ ਤੁਹਾਨੂੰ ਕਹਿੰਦਾ, ਮੈਂ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਕਹਿੰਦਾ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ, ਸ਼ਹਿਰੀ ਲੋਕਾਂ ਨੂੰ ਜ਼ਿਆਦਾਤਰ, ਪਿੰਡਾਂ ਵਾਲੇ ਨੂੰ ਵੀ ਕਹਿੰਦਾ, ਜਿਹੜੇ ਤੁਹਾਡੇ ਪੈਂਚ, ਸਰਪੰਚ, ਐਮਸੀ, ਪ੍ਰਧਾਨ ਬਣਦੇ ਆ, ਉਹਨਾਂ ਸਾਰਿਆਂ ਦੇ ਸ਼ਹਿਰ 'ਚ ਚੈੱਕ ਕਰੋ ਵੀ ਕਿੰਨੇ ਕੁ ਪ੍ਰਵਾਸੀਆਂ ਦੀਆਂ ਵੋਟਾਂ। ਜੇ ਤਾਂ ਉਹ ਹੈਗੇ ਸੱਚੇ ਪੱਕੇ ਵਾਕਈ ਰੱਬ ਨੂੰ ਮੰਨਣ ਵਾਲੇ, ਜੇ ਗੁਰੂ ਨੌਵੇਂ ਪਾਤਸ਼ਾਹ ਧਰਤੀ ਨੂੰ ਪਿਆਰ ਕਰਨ ਵਾਲੇ, ਤਾਂ ਬਾਈ ਵੋਟਾਂ ਨਹੀਂ ਹੋਣੀਆਂ ਇਹਨਾਂ ਦੀਆਂ। ਇਹਨਾਂ ਦੀ ਹਰੇਕ ਦੀ ਸ਼ਨਾਖਤ ਹੋਈ ਹੋਣੀ, ਵੈਰੀਫਾਈ ਹੋਏ ਹੋਣੇ, ਕਿਉਂਕਿ ਇਹ ਜਿਹੜਾ ਸਥਾਨ ਹੈ ਨਾ ਜੀ, ਇਹ ਤੀਰਥ ਸਥਾਨ ਹੈ। ਇੱਥੇ ਦੇਸ਼ਾਂ ਤੋਂ ਨਹੀਂ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ। ਪਿੱਛੇ ਜੇ ਇੱਕ ਆਸਟ੍ਰੇਲੀਆ ਤੋਂ ਨੌਜਵਾਨ ਆਇਆ ਸੀ, ਅਣਪਛਾਤਿਆਂ ਨੇ ਰੇਲਵੇ ਸਟੇਸ਼ਨ ਤੇ ਉਹਨੂੰ ਮਾਰ ਕੁੱਟ ਕੀਤੀ, ਹਸਪੀਟਲ ਰਿਹਾ, ਉਹ ਤੋਂ ਸਭ ਕੁਝ ਖੋਹ ਕੇ ਲੈ ਗਏ। ਉਹਨੂੰ ਤਾਂ ਇੱਥੇ ਦੀ ਭਾਸ਼ਾ ਵੀ ਨਹੀਂ ਆਉਂਦੀ ਸੀ। ਉਹ ਸਿਗਰਟਾਂ ਪੀਂਦੇ ਦੇਖੇ ਉਹਨੇ ਵੀ ਲਾਈਨ ਤੇ ਬੈਠ ਕੇ ਸਿਗਰਟਾਂ ਪੀਂਦੇ ਸੀ, ਉਹ ਸਿਗਰਟ ਦੇ ਕੇ ਚੱਲ ਗਿਆ, ਮੈਂ ਵੀ ਪੀ ਲੂੰਗਾ। ਉਹ ਸਿਗਰਟ ਪੀਣ ਗਿਆ, ਉਹਨਾਂ ਦਾ ਆਹ ਹਾਲ ਕੀਤਾ, ਉਹ ਤੋਂ ਸਭ ਕੁਝ ਖੋਹ ਲਿਆ। ਔਨ ਰਿਕਾਰਡ ਹੈ ਇਹ।
ਵੀ ਇਹ ਸਾਡੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕਿ ਸਾਡੀ ਜ਼ਿੰਮੇਵਾਰੀ ਹੈ?
ਪ੍ਰਸ਼ਾਸਨ, ਚਲੋ ਪ੍ਰਸ਼ਾਸਨ ਨੇ ਤਾਂ ਚੱਲਣਾ ਹੀ ਸਰਕਾਰ ਦੇ ਹਿਸਾਬ ਨਾਲ ਹੁੰਦਾ। ਸਰਕਾਰ ਇਸ ਵੇਲੇ ਤਾਂ ਪੰਜਾਬ ਦੇ ਵਿੱਚ ਉਹ ਸਰਕਾਰ ਆ ਜਿਹੜੀ ਆਪਦੀ ਕਹੀ ਕਿਸੇ ਵੀ ਗੱਲ ਤੇ ਨਹੀਂ ਨਾ ਖੜੀ। ਚਲੋ ਹੁਣ ਪ੍ਰਵਾਸੀਆਂ ਵਾਲਾ ਮਸਲਾ ਆ ਗਿਆ, ਪਹਿਲਾਂ ਤਾਂ ਇਹਨੇ ਪੰਜਾਬੀਆਂ ਨੂੰ ਨੌਕਰੀਆਂ ਦੇਣ ਦੀ ਜਾਂ ਹੋਰ ਨੌਕਰੀਆਂ ਲਈ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ। ਨੌਕਰੀਆਂ ਤਾਂ ਹੁਣ ਵੀ ਬਾਹਰਲਿਆਂ ਨੂੰ ਬਹੁਤ ਜ਼ਿਆਦਾ ਮਿਲ ਰਹੀਆਂ ਨੇ, ਇਹੋ ਜਿਹਾ ਤਾਂ ਕੋਈ ਲੈ ਕੇ ਨਹੀਂ ਆਏ। ਚਲੋ ਸਰਕਾਰ, ਪ੍ਰਸ਼ਾਸਨ ਨੇ ਸਰਕਾਰ ਦੇ ਹਿਸਾਬ ਨਾਲ ਜਨਾਬ, ਕੋਈ ਪ੍ਰਸ਼ਾਸਨ ਤਾਂ ਕਠਪੁਤਲੀ ਹੁੰਦਾ, ਜਿਹੜੀ ਵੀ ਸਰਕਾਰ ਹੁੰਦੀ ਹੈ, ਪ੍ਰਸ਼ਾਸਨ ਇਸ ਤੋਂ ਵੱਧ ਕੇ ਕੁਝ ਨਹੀਂ ਹੁੰਦਾ ਗਾ। ਤੇ ਮੈਂ ਤਾਂ ਅਗਲੀ ਗੱਲ ਕਰਦਾ ਯਾਰ, ਪੰਜਾਬ ਦੇ ਵਿੱਚ ਕੁਛ ਕੁ ਸੁਹਿਰਦ ਲੋਕ ਨੇ, ਉਹਨਾਂ ਦੇ ਵਿੱਚੋਂ ਹਰ ਵਰਗ ਦੇ ਹੀ ਨੇ। ਹੁਣ ਉਹਨਾਂ ਦਾ ਕੀ ਹਿਸਾਬ ਆ, ਉਹ ਕੰਪੈਰੀਜ਼ਨ ਜਿਹੜੇ ਹਿਸਾਬ ਨਾਲ ਕਰਦੇ ਨੇ, ਉਹ ਕੀ ਕਰਦੇ ਆ, ਉਹ ਕਹਿੰਦੇ ਵੀ ਯਾਰ ਕੈਨੇਡਾ ਵੀ ਤਾਂ ਸਾਡੇ ਬੱਚੇ ਜਾਂਦੇ ਆ, ਅਮਰੀਕਾ ਜਾਂਦੇ ਆ, ਯੂਕੇ ਦੇ ਵਿੱਚ ਹੁਣ ਬਹੁਤ ਸਾਰੇ ਸਟੱਡੀ ਵੀਜ਼ਾ ਖੁੱਲੇ, ਬਹੁਤ ਸਾਰੇ ਲੋਕ ਉਹ ਕਹਿੰਦੇ ਜੇ ਸਾਡੇ ਬੱਚਿਆਂ ਨੂੰ ਇੱਕੋਦਮ ਉੱਧਰ ਕਹਿ ਦਿੱਤਾ ਜਾ ਕੇ ਛੱਡ ਕੇ ਚੱਲ ਜਾਓ, ਉਹ ਕੰਪੈਰੀਜ਼ਨ ਪੰਜਾਬ ਦਾ ਉੱਧਰਲੇ ਨਾਲ ਕਰਦੇ ਆ।
ਇਹ ਬਾਈ ਜੀ ਗਗਨ, ਬੜੀ ਸੋਹਣੀ ਗੱਲ ਕੀਤੀ ਤੁਸੀਂ। ਮੈਂ ਤਾਂ ਪਹਿਲੇ ਇਹ ਸੋਚਦਾ ਵੀ ਜਿਹੜੀ ਇਹ ਗੱਲ ਕਰਦੇ ਹੁੰਦੇ, ਮੈਂ ਹੱਸਦਾ ਹੁੰਦਾ ਤੁਹਾਨੂੰ ਵੀ ਤੁਹਾਨੂੰ ਯਾਰ ਕੁਰਸੀ ਤੇ ਬਿਠਾ ਕੇ ਨਹੀਂ ਦਿੱਤਾ, ਤੁਹਾਨੂੰ ਕਿਹਨੇ ਲੀਡਰ ਬਣਾਤਾ, ਤੁਹਾਡੀ ਮਾਨਸਿਕਤਾ ਕਿੱਥੇ ਖੜੀ, ਤੁਸੀਂ ਲੀਡਰ ਬਣਨ ਯੋਗ ਹੈਗੇ? ਗੱਲ ਤਾਂ ਆਪਾਂ ਕਰ ਰਹੇ ਭਾਰਤ ਦੀ, ਗੱਲਾਂ ਤਾਂ ਹੈਗੀਆਂ ਸੂਬੇ ਦੀਆਂ, ਸਟੇਟਾਂ ਦੀਆਂ, ਕੰਪੇਅਰ ਆਪਾਂ ਕਰ ਰਹੇ ਦੂਜੀ ਕੰਟਰੀ ਨਾਲ। ਜਾਂ ਤਾਂ ਫਿਰ ਦੱਸ ਦਿਓ ਵੀ ਪੰਜਾਬ ਅਲੱਗ ਕੰਟਰੀ ਹੈ, ਫਿਰ ਆਹੀ ਗੱਲ ਕਰੋ, ਪੰਜਾਬ ਇੱਕ ਅਲੱਗ ਕੰਟਰੀ ਹੈ, ਭਾਰਤ ਤੋਂ ਅਲੱਗ ਹੈ। ਫਿਰ ਇਹਦੇ ਵਾਸਤੇ ਸ਼ਰਤਾਂ ਉਹ ਰੱਖੋ ਜਿਹੜੀਆਂ ਆਪਾਂ ਫਿਰ ਬਾਹਰਲੇ ਸੂਬੇ ਨਾਲ ਕੰਪੇਅਰ, ਇੰਟਰਨੈਸ਼ਨਲ ਸ਼ਰਤਾਂ ਤਾਂ ਰੱਖੋ। ਜੇ ਪੰਜਾਬ ਭਾਰਤ ਦਾ ਹਿੱਸਾ ਹੈ ਤਾਂ ਇਹਦੀਆਂ ਸ਼ਰਤਾਂ ਹੋਣ ਚਾਹੀਦੀਆਂ ਸਾਡੇ ਗੁਆਂਢੀ ਸੂਬੇ ਦੀਆਂ ਏ, ਹਿਮਾਚਲ ਦੀਆਂ ਏ, ਜੋ ਸਾਡੇ ਹੋਰ ਜਿੱਦਾਂ ਆਪਾਂ ਉੱਤਰਾਖੰਡ ਹੋ ਗਿਆ, ਬਿਹਾਰ ਹੋ ਗਿਆ, ਜਿੱਥੋਂ ਦਾ ਸਾਡੇ ਰਾਜਸਥਾਨ, ਜਿੱਥੋਂ ਸਾਡੇ ਪ੍ਰਧਾਨ ਮੰਤਰੀ ਆ ਉਹਨਾਂ ਦਾ ਹੋ ਗਿਆ, ਗੁਜਰਾਤ ਹੋ ਗਿਆ, ਉਹਨੇ ਕਿਉਂ ਬਣਾਇਆ ਪਿਆ ਆਪਣੇ ਉਹਦੇ 'ਚ? ਉਹਨਾਂ ਨੂੰ ਫਿਰ ਇਕੁਐਲਿਟੀ ਨਹੀਂ ਹੈਗੀ ਉਹਨਾਂ 'ਚ, ਮਤਲਬ ਫਿਰ ਉਹ ਤੁਸੀਂ ਫਿਰ ਜ਼ੁਲਮ ਕਰ ਰਹੇ ਤੁਸੀਂ ਫਿਰ ਇਹਦਾ ਮਤਲਬ ਪ੍ਰਵਾਸੀਆਂ ਤੇ। ਤੁਹਾਡਿਆਂ ਵਾਸਤੇ ਠੀਕ ਆ, ਜੇ ਪੰਜਾਬ ਮੰਗੇ ਤਾਂ ਪੰਜਾਬ ਵਾਸਤੇ ਮੈਂ ਤਾਂ ਉਹਨਾਂ ਨੂੰ ਵੀ ਕਹੂੰਗਾ ਖੋਤੀਆਂ ਨੂੰ ਜਿਹੜੇ ਉੱਠਦੇ ਪੂਰੇ ਪੰਜਾਬ ਜਿਹੜੇ ਵਿਰੋਧ ਕਰ ਰਹੇ, ਉਹ ਮੈਨੂੰ ਇਹ ਤਾਂ ਦੱਸ ਦਿਓ ਵੀ ਕਿੱਥੇ ਕਹਿ ਤਾ ਇਹਨਾਂ ਨੇ ਯਾਰ ਇਹੋ ਜਿਹਾ ਕੰਮ ਜਿਹੜਾ ਤੁਸੀਂ ਬਾਹਰ ਵਾਲਿਆਂ ਨਾਲ ਮਿਲਾਉਣ ਲੱਗ ਗਏ। ਸੂਬੇ ਦੀ ਗੱਲ ਕਰਦੇ, ਅਕਲ ਨੂੰ ਹੱਥ ਮਾਰੋ, ਸੂਬਿਆਂ ਦੇ ਹਿਸਾਬ ਨਾਲ ਚੱਲੋ। ਜੇ ਭਾਰਤ ਦੇਸ਼ ਤੋਂ ਪੰਜਾਬ ਅਲੱਗ ਹੈ, ਫਿਰ ਦੂਜੀ ਕੰਟਰੀਆਂ ਨਾਲ ਕੰਪੇਅਰ ਕਰੋ। ਜਦੋਂ ਇਹ ਹੈ ਹੀ ਯਾਰ ਭਾਰਤ ਜੇ ਹਿੱਸਾ ਤੁਸੀਂ ਮੰਨਦੇ ਹੋ ਇਹਨੂੰ, ਪੰਜਾਬ ਨੂੰ ਭਾਰਤ ਦਾ, ਫਿਰ ਇਹ ਸੂਬਿਆਂ ਦੀ ਗੱਲ ਕਰੋ ਤੇ ਸੂਬਿਆਂ ਦੇ ਕਾਨੂੰਨ ਉਹ ਹੋਣੇ ਚਾਹੀਦੇ ਜੋ ਅਲੱਗ-ਅਲੱਗ ਸੂਬਿਆਂ ਦੇ ਆ। ਜਿਵੇਂ ਆਪ ਹਿਮਾਚਲ ਦੇ ਵਿੱਚ ਆ, ਇਹ ਹਿਮਾਚਲ ਦੇ ਨਾਲ ਨਾਲ ਉੱਤਰਾਖੰਡ ਦੇ ਵਿੱਚ ਹੈਗਾ ਆ, ਇਹਦੇ ਨਾਲ ਰਾਜਸਥਾਨ ਦੇ ਵਿੱਚ ਹੈਗਾ, ਉਹਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ ਯਾਰ? ਤੁਸੀਂ ਜਦੋਂ ਵੀ ਗੱਲ ਕਰਦੇ ਤਾਂ ਬਾਹਰਲੇ ਦੇਸ਼ਾਂ ਦੀ ਕਰ ਦਿੰਦੇ। ਬਾਹਰਲੇ ਦੇਸ਼ਾਂ ਦੀ ਜੇ ਕਰਦੇ ਤਾਂ ਫਿਰ ਟਰੰਪ ਨੇ ਬੰਨ੍ਹ ਕੇ ਜਹਾਜ਼ 'ਚ ਸੁੱਟੇ, ਸੁੱਟੇ ਵੀ ਪੰਜਾਬ 'ਚ ਹੈ। ਪੰਜਾਬ ਤਾਂ ਸ਼ਾਮਲਾਟ ਹੀ ਹੋ ਗਈ ਫਿਰ। ਫਿਰ ਸੁੱਟਦੇ ਗੁਜਰਾਤ 'ਚ ਛੱਡ ਦਿੰਦਾ ਫਿਰ ਲਿਆ ਕੇ, ਉੱਥੇ ਕਿਉਂ ਨਹੀਂ ਭੇਜਿਆ? ਅਸਲ 'ਚ ਗੱਲ ਇਹ ਹੈ, ਜਦ ਵੀ ਕੋਈ ਚੰਗਿਆੜੀ ਉੱਠੀ, ਜਦੋਂ ਵੀ ਵਿਰੋਧ ਹੋਇਆ, ਜਦੋਂ ਵੀ ਸੱਚ ਦੀ ਆਵਾਜ਼ ਉੱਠੀ, ਕਿਉਂਕਿ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਹੈ। ਉਹ ਪੰਜਾਬੀ ਸਿਰਫ ਸਿੱਖ ਨਹੀਂ ਸੀ, ਉਹ ਪੰਜਾਬੀ ਹਿੰਦੂ ਵੀ ਸੀ, ਸਿੱਖ ਵੀ ਸੀ, ਮੁਸਲਮਾਨ ਵੀ ਸੀ, ਈਸਾਈ ਵੀ ਸੀ।
ਸਾਰੇ ਸੀਗੇ ਜਿਹੜੇ ਪੰਜਾਬ 'ਚ ਜੰਮੇ ਹੋਏ, ਉਹਨਾਂ ਦੀ ਮਾਂ ਭਾਸ਼ਾ ਪੰਜਾਬੀ ਆ, ਤੇ ਜਿਹੜਾ ਪੰਜਾਬ ਦਾ ਹੈਗਾ ਵਾ ਉਹ ਪੰਜਾਬ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਈਆਂ, ਭਾਰਤ ਆਜ਼ਾਦ ਕਰਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਈਆਂ। ਆਪਾਂ ਇਹਨੂੰ ਹਿੰਦੂ ਸਿੱਖ 'ਚ ਕਿਵੇਂ ਵੰਡ ਦਾਂਗੇ, ਕਿਵੇਂ ਵੰਡ ਦਾਂਗੇ?
ਮੈਂ ਤੁਹਾਡੇ ਵਾਲੀ ਗੱਲ ਨੂੰ ਅੱਗੇ ਤੋਰਦਾ ਵੀ ਉਹ 'ਚ ਤਾਂ ਗੱਲ ਕੁਛ ਨਹੀਂ ਆ, ਵੀ ਹੁਣ ਤੁਸੀਂ ਬਾਹਰਲੇ ਪਾਸੇ ਕੰਪੈਰੀਜ਼ਨ ਨਾ ਕਰੋ, ਵੀ ਹੁਣ ਉਹ ਲੋਕਾਂ ਨੂੰ ਕਈ ਹਜ਼ਾਰ ਕਿਲੋਮੀਟਰ ਕੈਨੇਡਾ, ਅਮਰੀਕਾ ਤਾਂ ਦਿਸਦਾ ਜਾਂ ਯੂਕੇ ਤਾਂ ਦਿਸਦਾ, ਹੁਣ ਕੀ ਉਹਨਾਂ ਲੋਕਾਂ ਨੂੰ ਗਵਾਂਢੀ ਸੂਬਾ ਹਿਮਾਚਲ, ਗਵਾਂਢੀ ਸੂਬਾ ਦੂਜੇ ਪਾਸਿਓਂ ਰਾਜਸਥਾਨ ਲੱਗਦਾ, ਨੇੜੇ ਸਾਡੇ ਉੱਤਰਾਖੰਡ ਆ, ਇਸ ਦੌਰ ਦੇ ਵਿੱਚ ਜਦੋਂ ਡਿਜੀਟਲ ਚੀਜ਼ਾਂ ਸਾਰੀਆਂ ਇੱਕ ਦੂਜੇ ਤੱਕ ਪਹੁੰਚਦੀਆਂ ਨੇ, ਵੀ ਉਹ ਚੀਜ਼ਾਂ ਕਿਉਂ ਨਹੀਂ ਦਿਸਦੀਆਂ? ਚਲੋ ਸੂਬੇ ਤਾਂ ਗਵਾਂਢੀ ਨੇ, ਜਿਹੜੇ ਹੋਰ ਸੂਬੇ ਨੇ ਉਹ ਤਾਂ ਪਲ ਪਲ ਦੀ ਖਬਰ ਸਾਡੇ ਕੋਲੇ ਆਉਂਦੀ ਆ, ਕੀ ਉਹਨਾਂ ਦੇ ਜ਼ਿਹਨ 'ਚ ਇਹ ਕਿਉਂ ਨਹੀਂ ਆਉਂਦਾ ਗਾ ਵੀ ਯਾਰ ਹਿਮਾਚਲ 'ਚ ਕਾਨੂੰਨ ਆ, ਠੀਕ ਹੈ, ਜੇ ਹਿਮਾਚਲ ਵਾਲਾ ਹੋ ਸਕਦਾ, ਉੱਤਰਾਖੰਡ ਦੇ ਲੋਕਾਂ ਨੇ ਕਿੰਨੇ ਸਾਲ ਸੰਘਰਸ਼ ਕੀਤਾ, ਆਪਦੀ ਸਰਕਾਰ ਤੋਂ ਮੰਗ ਕੀਤੀ ਕਿ ਸਾਨੂੰ ਹਿਮਾਚਲ ਦੀ ਤਰਜ਼ ਤੇ ਕਾਨੂੰਨ ਲੈ ਕੇ ਆਓ, ਤਾਂ ਪਿਛਲੇ ਸਾਲਾਂ ਦੇ ਵਿੱਚ ਉਹ ਸਰਕਾਰ ਕਾਨੂੰਨ ਲੈ ਕੇ ਆਈ। ਤਾਂ ਫਿਰ ਪੰਜਾਬ ਦੇ ਕੁਝ ਕੁ ਲੋਕ ਇਹ ਕਾਨੂੰਨ ਹੀ ਤਾਂ ਮੰਗ ਰਹੇ ਨੇ ਨਾ, ਤੇ ਫਿਰ ਪੰਜਾਬ ਦੇ ਇੱਕ ਉਹ ਹਿੱਸਾ ਜਿਨ੍ਹਾਂ ਨੂੰ ਇਸ ਗੱਲ ਤੋਂ ਤਕਲੀਫ ਆ।
ਤੇਲੰਗਾਨਾ ਨੇ ਕੀ ਕੀਤਾ ਸੀਗਾ ਜੀ? ਉਦੋਂ ਕਿਉਂ ਨਹੀਂ ਬੋਲਿਆ ਸੀ ਕੋਈ? ਤੇ ਜਦੋਂ ਪੰਜਾਬ ਆਪਣੇ ਹੱਕ ਦੀ ਗੱਲ ਕਰਦਾ, ਸਿਰਫ ਮੈਂ ਇੱਕ ਗੱਲ ਹੋਰ ਕਰਦਾ ਗਗਨ ਜੀ, ਤੁਸੀਂ ਇਹ ਦੇਖਿਆ ਵੀ ਆਪਾਂ ਇਹ ਗੱਲ ਕਹਿੰਦੇ ਅਮਰੀਕਾ ਬੈਠੇ, ਤੁਹਾਡੇ ਕੈਨੇਡਾ ਬੈਠੇ, ਉਹ ਪੱਕੇ ਹੋ ਗਏ। ਕਦੇ ਕਿਸੇ ਨੇ ਫਿਰ ਅਰਬ ਕੰਟਰੀ ਦੀ ਗੱਲ ਕਿਉਂ ਨਹੀਂ ਕੀਤੀ ਕਦੇ? ਤੁਸੀਂ ਕਦੇ ਕਿਉਂ ਨਹੀਂ ਕਿਹਾ ਵੀ ਸਾਊਦੀ, ਦੁਬਈ ਜਾਂ ਮਾਸਕਟ, ਬਹਿਰੀਨ, ਕੋਈ ਵੀ ਅਰਬ ਕੰਟਰੀ ਹੈ, ਇਹਨਾਂ ਦੀ ਗੱਲ ਆਪਾਂ ਕਿਉਂ ਨਹੀਂ ਕਰਦੇ ਵੀ ਉੱਥੇ ਪੱਕੇ ਨਹੀਂ ਹੁੰਦੇ ਬਈ? ਉੱਥੇ ਕਿਉਂ ਨਹੀਂ ਹੁੰਦੇ ਪੱਕੇ? ਦੱਸਾਂ? ਕਿਉਂਕਿ ਉਹ ਲੋਕ ਆਪਣੇ ਮੁਲਕ ਨੂੰ ਪਿਆਰ ਕਰਦੇ। ਉਹ ਤੁਹਾਨੂੰ ਸਿਰਫ ਉਹਨੇ ਰੱਖਿਆ ਵੀ ਤੁਸੀਂ ਆਓ, ਕੰਮ ਕਰੋ ਤੇ ਬਾਈ ਆਪਦਾ ਜਾਓ, ਸਾਡੀ ਡੈਮੋਗ੍ਰਾਫੀ ਚੇਂਜ ਨਾ ਕਰੋ, ਸਾਡਾ ਇਹ ਕੰਮ ਖਰਾਬ ਨਾ ਕਰੋ, ਸਾਡੇ ਕੋਲੇ ਕੰਮ ਕਰਨਾ ਹੈ, ਸਾਡੇ ਕੰਮ ਹੀ ਬਣ ਕੇ ਰਹੋ, ਕੰਮ ਕਰਕੇ ਜਾਓ ਆਪਦਾ।
ਉਹਨਾਂ ਨੂੰ ਲੇਬਰ ਚਾਹੀਦੀ ਆ ਤੇ ਉਹ ਲੇਬਰ ਦੇ ਤੌਰ ਤੇ ਕੰਮ ਕਰੋ ਤੇ ਵਾਪਸ ਜਾਓ।
ਹਾਂ, ਉਹਨਾਂ ਨੂੰ ਗਗਨ ਵੋਟਾਂ ਨਹੀਂ ਚਾਹੀਦੀਆਂ। ਜੇ ਉਹਨਾਂ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ ਤਾਂ ਅਸੀਂ ਉੱਥੇ ਪੱਕੇ ਹੁੰਦੇ। ਮੈਂ ਕਹਿੰਦਾ ਕੈਮਰੇ ਤੇ ਮੈਂ ਦੱਸਦਾ, ਅੱਜ ਮੇਰੇ ਫਾਦਰ ਸਾਹਿਬ ਨੇ ਸਾਰੀ ਉਮਰ ਬਾਹਰ ਲਾਤੀ। ਮੇਰੇ ਪਿਤਾ ਜੀ ਮੈਂ ਕਹਿੰਦਾ ਜ਼ਿਆਦਾ ਨਹੀਂ ਤਾਂ 25 ਤੋਂ 30 ਸਾਲ ਸਾਊਦੀ ਅਰਬ ਰਹੇ। ਉਹ ਤਾਂ PR ਹੋਈ ਨਹੀਂ ਹੈ ਯਾਰ, ਨਾ ਉਹਨਾਂ ਦੀ ਉੱਥੇ ਵੋਟ ਬਣੀ, ਨਾ ਉਹਨਾਂ ਨੂੰ ਕਿਸੇ ਨੇ ਪੁੱਛਿਆ ਉੱਥੇ। ਉਹਨਾਂ ਨੂੰ ਜਦੋਂ ਆਈ ਉਮਰ ਰਿਟਾਇਰਮੈਂਟ ਦੀ, ਅਗਲੇ ਕਹਿੰਦੇ ਬਾਈ ਜਾਓ ਹੁਣ, ਆ ਗਏ। ਆਪਾਂ ਤਾਂ ਲੜੇ ਨਹੀਂ ਉੱਥੇ ਵੀ ਆਪਾਂ ਇੱਥੇ ਰਹਿਣਾ, ਮੈਂ 25 ਸਾਲ ਲਾਏ, 30 ਸਾਲ ਲਾਏ। ਪਤਾ ਕੀ ਹੈ ਗਗਨ, ਜਦੋਂ ਤੱਕ ਸਾਡੇ ਲੀਡਰ ਸੋ ਕੋਲਡ, ਇਹਨਾਂ ਲੀਡਰਾਂ ਨੂੰ ਆਪਾਂ ਗੱਲ ਕਰਦੇ ਜਿਨ੍ਹਾਂ ਨੂੰ ਲੀਡਰ ਕਹਿੰਦੇ, ਜਦ ਕਿ ਤੁਸੀਂ ਲੀਡਰ ਨਹੀਂ ਹੈ ਤੁਸੀਂ, ਤੁਹਾਨੂੰ ਇਹੀ ਨਹੀਂ ਪਤਾ ਵੀ ਆਪਾਂ ਕੰਪੇਅਰ ਕਿਹੜੀ ਚੀਜ਼ ਨੂੰ ਕਿਹੜੀ ਚੀਜ਼ ਨਾਲ ਕਰਨਾ। ਜਦੋਂ ਤੱਕ ਇਹ ਸਾਡੇ ਲੀਡਰ ਨਾ ਗਗਨ, ਜਦੋਂ ਤੱਕ ਇਹ ਇਮਾਨਦਾਰ ਨਹੀਂ ਹੋਣਗੇ, ਜਦੋਂ ਤੱਕ ਇਹ ਆਪਣੇ ਸੂਬੇ ਵਾਸਤੇ ਇਮਾਨਦਾਰ ਨਹੀਂ ਹੋਣਗੇ, ਉਦੋਂ ਤੱਕ ਸਾਡਾ ਕੱਖ ਨਹੀਂ ਬਣਨਾ। ਉਦੋਂ ਤੱਕ ਜਿਹੜੀ ਆਵਾਜ਼ ਉੱਠੂਗੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਟੇਢੇ ਮੇਢੇ ਮੈਸੇਜ ਅਜੇ ਵੀ ਆਈ ਜਾਂਦੇ ਵੀ ਤੇ ਪਰਚਾ ਹੋਣਾ, ਤੂੰ ਇਹਦੇ ਹੱਕ 'ਚ ਨਾ ਬੋਲੀਂ, ਇਹਦਾ ਪਰਚਾ ਹੋਊਗਾ। ਯਾਰ ਜਿਹੜਾ ਸੰਘਰਸ਼ ਲੜਦਾ ਤੇ ਪਰਚੇ ਹੀ ਹੁੰਦੇ, ਉਹ ਤੁਸੀਂ ਕਿਤੇ ਹਾਰ ਪਾਣੇ, ਕਿਤੇ ਤਨਖਾਹਾਂ ਦੇਣੀਆਂ। ਤੇ ਜਿਨ੍ਹਾਂ ਨੇ ਪਰਚਾ ਕਰਾਉਣਾ ਉਹ ਵੀ ਧਿਆਨ ਨਾਲ ਸੁਣ ਲਿਓ।
ਅਕਾਲ ਪੁਰਖ ਦੀ ਮਿਹਰ ਦੇ ਨਾਲ ਮੈਂ ਸੁਨੇਹਾ ਦਿੰਦਾ ਫਿਰ ਇਹ ਨਾ ਹਟਿਆ ਨਾ ਹਟਣਾ, ਤੇ ਇਹਦੇ ਨਾਲੋਂ ਵੱਡੇ ਜੋਸ਼ ਨਾਲ ਫਿਰ ਉੱਠੂਗਾ। ਪਰ ਮੈਂ ਛੱਡੂੰਗਾ ਕਿਸੇ ਦਾ ਕੁਛ ਨਹੀਂ, ਉਦੋਂ ਤੱਕ ਲੜਦਾ ਰਹੂੰਗਾ, ਲੜੂੰਗਾ ਕਾਨੂੰਨ ਦੇ ਦਾਇਰੇ 'ਚ। ਐ ਨਹੀਂ ਆ ਵੀ ਮੈਂ ਤਲਵਾਰ ਲੈ ਕੇ ਲੜ ਪਵਾਂ, ਲੜੂੰਗਾ ਕਾਨੂੰਨ ਦੇ ਦਾਇਰੇ 'ਚ। ਪਰ ਜਦੋਂ ਤੱਕ ਆਪਣੀ ਧਰਤੀ ਤੋਂ ਇਹਨਾਂ ਜਿਹੜੇ ਗੈਰ ਪੰਜਾਬੀ ਕਹਿ ਲਈਏ, ਜਿਨ੍ਹਾਂ ਕੋਲੇ ਕੋਈ ਆਧਾਰ ਕਾਰਡ, ਪਛਾਣ ਪੱਤਰ ਕੁਛ ਨਹੀਂ ਹੈਗਾ, ਉਹ ਸਾਨੂੰ ਨਹੀਂ ਚਾਹੀਦੇ ਇੱਥੇ। ਆਪਣੀ ਵੈਰੀਫਿਕੇਸ਼ਨ ਕਰੋ, PCC ਕਰਾਓ, ਆਓ ਯਾਰ ਕੰਮ ਕਰੋ ਆਪਦਾ, ਜਾਓ। ਇਹਨਾਂ ਮੰਗਦੇ ਕੀ ਆ ਆਪਾਂ ਗਗਨ, ਵੀ ਇਹਨਾਂ ਦੇ ਹੱਥ ਆਧਾਰ ਕਾਰਡ ਨਾ ਬਣੇ, ਇਹਨਾਂ ਦੀ ਵੋਟਰ ਕਾਰਡ ਨਾ ਬਣੇ, ਇਹਨਾਂ ਦੀ ਜਿਹੜੀ PCC ਹੈ ਉਹ ਹੋਵੇ, ਇਹਨਾਂ ਦੇ ਉੱਥੋਂ ਜਿੱਥੋਂ ਆਏ ਆ ਇਹਨਾਂ ਦੇ ਉੱਥੋਂ ਦੇ ਪਛਾਣ ਪੱਤਰ ਹੋਣ, ਇਹਨਾਂ ਨੂੰ ਇੱਥੇ ਸਰਕਾਰੀ ਨੌਕਰੀਆਂ ਲੈਣ ਦਾ ਹੱਕ ਨਾ ਹੋਵੇ, ਇਹ ਆਪਦਾ ਕੰਮ ਕਰਨ ਬਾਈ ਜਾਣ। ਸਾਡਾ ਇਹਨਾਂ ਨਾਲ ਕਿਹਾ, ਇਹ ਜਦੋਂ ਕੰਮ ਕਰਨ ਆਉਂਦੇ ਸੀ ਸਾਡੇ ਲੋਕ ਇਹਨਾਂ ਨੂੰ ਹਾਰ ਪਾ ਕੇ ਲੈ ਕੇ ਆਉਂਦੇ ਸੀ ਸਟੇਸ਼ਨਾਂ ਤੋਂ, ਤੇ ਹੁਣ ਕੰਮ ਕਰਨ ਨਹੀਂ ਆਉਂਦੇ, ਹੁਣ ਇਹ ਬਿਜ਼ਨਸ ਕਰਨ ਆਉਂਦੇ। ਤੇ ਸਾਡੇ ਬਿਜ਼ਨਸ ਖੋਲ੍ਹੇ ਇਹਨਾਂ ਨੇ। ਇੱਕ ਦੁਕਾਨ ਦਾ ਸਮਾਨ ਮੋਟਰਸਾਈਕਲ ਤੇ ਲੱਦਿਆ ਹੁੰਦਾ ਇਹਨਾਂ ਨੇ, ਕਿ ਸਾਡੇ ਪ੍ਰਸ਼ਾਸਨ ਨੂੰ ਦੀਂਦਾ ਨਹੀਂ ਇਹ? ਉਹ ਕਿਉਂ ਨਹੀਂ ਪੁੱਛਦੇ ਕਦੇ ਉਹਨਾਂ ਨੂੰ? ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਵਾਇਰਲ ਹੋ ਰਹੀਆਂ, ਇਹਨਾਂ ਦੇ ਨਾ ਤਾਂ ਨੰਬਰ ਹੁੰਦਾ, ਜਗਾੜੂ ਰੇੜੇ ਬਣਾਏ, ਉਹਦਾ ਮੋਟਰਸਾਈਕਲ ਦਾ ਨੰਬਰ ਹੈ ਨਹੀਂ, RC ਪਤਾ ਨਹੀਂ ਕਿਹਦੇ ਕਿਹਦੇ ਨਾਂ ਦੀ ਆ, ਤੇ ਉਹਨਾਂ ਨੇ ਪਤਾ ਜਿਹੜਾ ਲਿਖਾਇਆ ਹੁੰਦਾ ਜਿੱਥੇ ਕਿਰਾਏਦਾਰ ਰਹਿੰਦੇ, ਉਹਨੂੰ ਵੀ ਨਹੀਂ ਪਤਾ ਹੁੰਦਾ, ਆਧਾਰ ਕਾਰਡ ਉੱਥੋਂ ਦਾ ਬਣ ਗਿਆ ਹੁੰਦਾ। ਤੇ ਕੁਝ ਦੁਕਾਨਦਾਰ ਅਜਿਹੇ ਆ, ਪੂਰੇ ਪੰਜਾਬ ਦੀ ਗੱਲ ਕਰ ਰਿਹਾ, ਜਿੱਦਾਂ ਮੈਂ ਸੋਸ਼ਲ ਮੀਡੀਆ ਦੇਖਿਆ, ਸਾਡੇ ਵੀ ਹੁਣ ਵੀਡੀਓ ਵੇਖੀ ਮੈਂ ਇੱਕ, ਉਹ ਕਹਿੰਦੇ ਇੱਕ ਦੁਕਾਨ ਤੇ ਜਾਓ, 500 ਰੁਪਈਆ ਦਿਓ ਉਹਨਾਂ ਨੂੰ, ਆਧਾਰ ਕਾਰਡ ਦਾ ਐਡਰੈਸ ਲਿਖ ਕੇ ਤੁਹਾਨੂੰ ਦੇ ਦਿੰਦਾ ਇੱਦਾਂ ਜਾਅਲੀ। ਉਹਨੂੰ ਵੈਰੀਫਾਈ ਕਿਵੇਂ ਕਰੋਗੇ ਯਾਰ?
ਅੱਛਾ, ਮੈਂ ਹੋਰ ਆਉਣਾ ਕਿ ਠੀਕ ਹੈ, ਇੱਕ ਤਾਂ ਕੰਪੈਰੀਜ਼ਨ ਹੋ ਗਿਆ ਬਾਹਰਲੇ ਮੁਲਕਾਂ ਨਾਲ ਕਰਦੇ ਨੇ, ਤੇ ਕੁਛ ਕੁ ਤਾਂ ਪਿੱਛੇ ਮਤਲਬ ਇਸ ਹੱਦ ਤੱਕ ਪਹੁੰਚ ਗਈ ਮਾਨਸਿਕ ਹਾਲਤ ਕੁਛ ਕੁ ਲੋਕਾਂ ਦੀ ਤਾਂ, ਤੇ ਉਹ ਕੰਪੈਰੀਜ਼ਨ ਕਿਹਦੇ ਨਾਲ ਕਰ ਰਹੇ ਨੇ? ਗੁਰੂ ਸਾਹਿਬ ਨਾਲ, ਕਿ ਗੁਰੂ ਸਾਹਿਬ ਦਾ ਜਨਮ ਉੱਥੋਂ ਸੀ, ਉਹ ਆਏ, ਜਾਂ ਸਾਡੇ ਪੰਜ ਪਿਆਰੇ ਆਏ।
ਸਾਡੇ ਨਾਲ ਇਹ ਸੀਗਾ, ਅਸੀਂ ਤਾਂ ਕਦੇ ਕਿਸੇ ਨੂੰ ਆਪਣੇ ਧਰਮ 'ਚ ਇਹ ਨਹੀਂ ਹੋਣ ਦਿੱਤਾ ਵੀ ਕੋਈ ਕਿਹਦਾ ਰੂਪ ਲੈ ਲੇ, ਵੀ ਕਿਸੇ ਨੂੰ ਫਿਲਮ ਬਣਾਉਣ ਦਾ ਹੱਕ ਨਹੀਂ ਦਿੱਤਾ। ਅਸੀਂ ਜਿਹੜੇ ਆ ਕਾਰਟੂਨਾਂ ਦੇ ਨਾਲ ਜਿੱਦਾਂ ਫਿਲਮ ਬਣੀ ਸੀ 3D ਨਾਲ, ਐਨੀਮੇਸ਼ਨ ਨਾਲ ਉਹ ਬਣੀ ਸੀਗੀ, ਉਹਦਾ ਵੀ ਵਿਰੋਧ ਕਰਤਾ ਸੀ। ਪਰ ਮੈਂ ਇਹਨਾਂ ਦੀ ਮਾਨਸਿਕਤਾ ਦੇਖਦਾ, ਉਹ ਲੋਕਾਂ ਦੀ ਜਿਹੜੀ ਇਹ ਗੱਲ ਕਹਿੰਦੇ ਵੀ ਯਾਰ ਤੁਹਾਡੀ ਜੀਭ ਨੂੰ ਕੀੜੇ ਕਿਉਂ ਨਹੀਂ ਪੈਂਦੇ, ਆਹ ਗੱਲ ਕਹਿਣ ਲੱਗੇ, ਤੁਸੀਂ ਕਿਹੜੀ ਚੀਜ਼ ਨੂੰ ਕਿੱਦਾਂ ਕੰਪੇਅਰ ਕਰਦੇ ਹੋ? ਮੈਂ ਇਸ ਮੁੱਦੇ ਤੇ ਬਿਲਕੁਲ ਨਹੀਂ ਬੋਲਣਾ ਚਾਹੁੰਦਾ। ਮੈਂ ਕਿਉਂ ਨਹੀਂ ਬੋਲਣਾ ਚਾਹੁੰਦਾ? ਕਿਉਂਕਿ ਮੈਂ ਐਡਾ ਵੱਡਾ ਬੁੱਧੀਜੀਵੀ ਨਹੀਂ ਹੈ। ਮੈਂ ਗੁਰੂਆਂ, ਆਪਾਂ ਉਹਨਾਂ ਦੀ ਬਾਣੀ ਤੇ ਸੁਣ ਕੇ ਤਾਂ ਚੱਲਦੇ ਹਾਂ, ਬਾਣੀ ਸੁਣ ਕੇ ਤਾਂ ਆਪਾਂ ਅੱਗੇ ਵੱਧਦੇ ਹਾਂ, ਉਹਨਾਂ ਤੋਂ ਤਾਂ ਤਾਕਤ ਲੈਂਦੇ, ਸ਼ਕਤੀ ਲੈਂਦੇ ਹਾਂ। ਕੰਪੇਅਰ ਆਪਾਂ ਕਿਹਦੇ ਨਾਲ ਕਰ ਰਹੇ ਉਹਨੂੰ ਯਾਰ? ਉਹਨਾਂ ਨੇ ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਸਾਹਿਬਜ਼ਾਦੇ ਵਾਰਤੇ, ਜਿਨ੍ਹਾਂ ਨੇ ਆਪਣੀ ਮਾਤਾ ਪਿਤਾ ਦਿੱਲੀ ਜਾ ਕੇ ਸੀਸ ਦਿੱਤਾ ਸੀ, ਉਹਨਾਂ ਨਾਲ ਕੰਪੇਅਰ ਕਰਾਂਗੇ? ਮੇਰੀ ਤਾਂ ਐਡੀ ਬੁੱਧੀ ਹੈ ਨਹੀਂ ਬਾਈ। ਜੇ ਤੁਹਾਡੀ ਹੈਗੀ ਕਿਸੇ ਦੀ, ਤਾਂ ਤੁਹਾਡੀ ਬੁੱਧੀ ਤੁਹਾਨੂੰ ਮੁਬਾਰਕ। ਜੇ ਤੁਸੀਂ ਬੁੱਧੀਜੀਵੀ ਹੁੰਦੇ ਤਾਂ ਮਸਲੇ ਨਾ ਖੜੇ ਹੁੰਦੇ, ਅਸੀਂ ਇੱਥੇ ਬੋਲਦੇ ਨਾ ਹੁੰਦੇ, ਅਸੀਂ ਆਪਦੇ ਕੰਮ ਕਰਦੇ ਹੁੰਦੇ, ਕੰਮਾਂ ਤੇ ਹੁੰਦੇ, ਅਸੀਂ ਨਹੀਂ ਲੜਦੇ ਹੁੰਦੇ। ਇੱਕ ਪਾਸੇ ਸਾਨੂੰ ਦਬਾਇਆ ਜਾਂਦਾ, ਇੱਕ ਪਾਸੇ ਅਸੀਂ ਗੱਲ ਕਿਹਦੀ ਕਰਦੇ? ਗੱਲ ਵੀ ਇਹਨਾਂ ਦੇ ਭਲੇ ਦੀ ਹੈ। ਜੇ ਇਹ ਅੱਜ ਇਹਨਾਂ ਦੀ ਗਗਨ ਇਹਨਾਂ ਦੀ ਵੈਰੀਫਾਈ ਹੋ ਜਾਣ ਇਹ, ਤੇ ਪੁਲਿਸ ਦਾ ਵਜਨ ਘਟ ਗਿਆ ਨਾ ਆਪਣੇ ਆਪ ਹੀ। ਪੁਲਿਸ ਨੂੰ ਲੱਭਣ ਦੀ ਲੋੜ ਹੀ ਨਹੀਂ ਪੈਣੀ, ਪਤਾ ਲੱਗ ਜਾ ਵੀ ਕਿਹੜਾ ਬੰਦਾ ਕਿ ਚੱਕ ਕੇ ਉਹ ਗਾਂਹ ਠੋਕਦੇ ਗਾਂਹ।
ਇਹ ਕੰਪੇਅਰ ਕਰਦੇ ਗੁਰੂਆਂ ਨਾਲ। ਮੈਂ ਐਡਾ ਬੁੱਧੀਜੀਵੀ ਨਹੀਂ ਹੈਗਾ ਇਸ ਮਸਲੇ ਤੇ। ਜਿਹੜਾ ਵੀ ਇਹ ਕਰਦਾ, ਮੈਂ ਕਹਿੰਦਾ ਬਾਈ ਆਪਣੀ ਬੁੱਧੀ ਨੂੰ ਥੋੜ੍ਹਾ ਹੱਥ ਮਾਰੀਂ, ਕਦੇ ਆਪਦੇ ਪਿਓ ਨਾਲ ਅਸੀਂ ਕਿਸੇ ਨੂੰ ਕੰਪੇਅਰ ਨਹੀਂ ਕਰਦੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵਾਕਿਆ ਦੱਸਦਾ। ਮੇਰੀ ਮਾਤਾ, ਮੈਂ ਉੱਥੋਂ ਇਹ ਗੱਲ ਸਿੱਖੀ ਸੀ। ਮੇਰੀ ਮਾਤਾ ਨੇ ਇੱਕ ਵਾਰ ਮੈਨੂੰ ਕਿਹਾ, ਮੈਂ ਨਾ ਆਪਾਂ ਨਾਨਕੇ ਜਾ ਰਹੇ ਸੀ, ਛੋਟੀ ਜਿਹੀ ਗੱਲ ਆ, ਨਾਨਕੇ ਜਾ ਰਹੇ ਸੀ। ਮੈਂ ਕਿਹਾ ਮੰਮੀ ਉਹ ਡੈਡੀ ਵਰਗੇ ਆ ਰਿਹਾ ਕੋਈ, ਡੈਡੀ ਮੇਰੇ ਬਾਹਰ ਸੀ। ਮੰਮੀ ਨੇ ਮੇਰੀ ਨਾਲੇ ਮੇਰੇ ਮੂੰਹ ਤੇ ਮਾਰਿਆ, ਨਾਲੇ ਕਹਿੰਦੀ ਡੈਡੀ ਵਰਗਾ ਕੋਈ ਨਹੀਂ ਹੁੰਦਾ, ਮਾਮੇ ਵਰਗੇ ਹੋ ਸਕਦੇ। ਯਾਰ ਆਪਾਂ ਗੁਰੂਆਂ ਨਾਲ ਜੇ ਮੈਂ ਉੱਥੋਂ ਸਿੱਖ ਲਿਆ ਸੀ, ਜੇ ਆਪਣੇ ਪਿਓ ਨੂੰ ਨਹੀਂ ਆਪਾਂ ਕਿਸੇ ਨਾਲ ਕੰਪੇਅਰ ਕਰ ਸਕਦੇ, ਯਾਰ ਆਪਣੇ ਗੁਰੂ ਤਾਂ ਸਾਡੇ ਪਿਓ ਦੇ ਵੀ ਪਿਓ ਹੈ, ਫਿਰ ਉਹ ਸਾਰੀ ਸ੍ਰਿਸ਼ਟੀ ਦੇ ਪਿਓ, ਆਪਾਂ ਉਹਨਾਂ ਨਾਲ ਕੰਪੇਅਰ ਕਿਉਂ ਕਰ ਰਹੇ? ਮਾਨਸਿਕਤਾ ਮੈਂ ਕਹਿੰਦਾ ਐਡੀ ਬੁੱਧੀਜੀਵੀ ਬਣ ਗਏ, ਐਡੇ ਇਹਦਾ ਬਹੁਤ ਮਾੜਾ ਹਸ਼ਰ ਹੋਣਾ ਜਿਹੜੇ ਇਹ ਸਵਾਲ ਕਰਦੇ, ਜਿਹੜੇ ਗੁਰੂਆਂ ਨਾਲ ਕੰਪੇਅਰ ਕਰਦੇ। ਤੁਸੀਂ ਮੈਨੂੰ ਦੇਖੋ ਇੱਕ ਗਗਨ, ਤੁਸੀਂ ਵੀ ਦੇਖਦੇ ਚੀਜ਼ਾਂ, ਹਿਰਦਾ ਬਲੂੰਦਰੇ ਨਹੀਂ ਗਿਆ ਜਦੋਂ ਬੱਚੇ ਦੀ ਹਾਲਤ ਦੇਖੀ। ਤੁਸੀਂ ਦੇਖੋ ਉਹ ਬੱਚੇ, ਜਦੋਂ ਆਪਾਂ ਆਪਣੇ ਬੱਚੇ ਨੂੰ ਮਾਰਦੇ, ਥੱਪੜ ਮਾਰ ਦਿੰਦੇ, ਤੁਸੀਂ ਉਹ ਮਾਰਦੇ ਹੁੰਦੇ, ਮਾਂ ਮਾਰ ਦਿੰਦੀ, ਮੰਮੀ ਐਂ ਕਰਦਾ, ਉਹ ਬੱਚੇ ਦੇ ਇੰਨਾ ਜ਼ੁਲਮ ਹੋਇਆ, ਵੱਢ ਨਹੀਂ ਹੁੰਦਾ ਮਨ, ਕਿਹਨੂੰ ਆਵਾਜ਼ਾਂ ਮਾਰਦਾ ਹੋਊਗਾ ਯਾਰ ਉਸ ਟਾਈਮ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਰੱਬ ਵੀ ਕੰਬ ਗਿਆ ਹੋਣਾ ਦਰਿੰਦਗੀ ਦੇਖ ਕੇ। ਇਹ ਲੋਕਾਂ ਨੂੰ ਹਿੰਦੂ ਸਿੱਖ ਇਹ ਪ੍ਰਵਾਸੀਆਂ ਨੂੰ ਕੱਢਣਾ ਨਹੀਂ ਹੈ। ਉਹ ਯਾਰ ਇੱਥੇ ਫਿਰ ਤੁਸੀਂ ਆਪਦੇ ਘਰੇ ਰੱਖ ਲਓ ਭਾਈ। ਜਦੋਂ ਆਪਾਂ ਕਿਸੇ SSP, DSP, ਕਿਸੇ ਦੇ SH ਨੂੰ ਮਿਲਣ ਜਾਂਦੇ, ਸਾਡੀ ਬਾਹਰ ਪੁੱਛ ਗਿੱਛ ਹੁੰਦੀ ਕੌਣ ਆ, ਕਿੱਥੋਂ ਆਇਆ, ਕਿਵੇਂ। ਜਦੋਂ ਯਾਰ ਆਪਾਂ ਉਹਨਾਂ ਦੇ ਦਫ਼ਤਰ ਨਹੀਂ ਜਾ ਸਕਦੇ ਤਾਂ ਅਸੀਂ ਪੰਜਾਬ 'ਚ ਇਹਨਾਂ ਨੂੰ ਕਿਵੇਂ ਆਪਾਂ ਐਂਟਰੀ ਦੇਈ ਜਾਂਦੇ।
ਨਾਲੇ ਸਿੱਧੀ ਜਿਹੀ ਗੱਲ ਹੋਰ ਆ, ਬੜਾ ਮਤਲਬ ਕਈ ਲੋਕਾਂ ਨੇ ਬੜਾ ਸੋਹਣਾ ਲਿਖਿਆ ਹੈਗਾ ਕਿ ਯਾਰ ਠੀਕ ਹੈ, ਹੁਣ ਦੋ ਚੀਜ਼ਾਂ ਨੇ। ਇੱਕ ਤਾਂ 6 ਮਹੀਨੇ ਪਹਿਲਾਂ, 5 ਮਹੀਨੇ ਪਹਿਲਾਂ ਜੰਗ ਵਾਲਾ ਮਾਹੌਲ ਬਣਿਆ ਸੀ, ਤੁਸੀਂ ਦੇਖਿਆ ਅੱਧਾ ਲੁਧਿਆਣਾ ਖਾਲੀ ਹੋ ਗਿਆ ਸੀ, ਰੇਲਵੇ ਸਟੇਸ਼ਨਾਂ ਤੇ ਲਾਈਨਾਂ ਲੱਗ ਗਈਆਂ ਸੀ। ਉਹ ਸਾਰੇ ਮਜ਼ਦੂਰ ਜਦੋਂ ਹਜੇ ਮਾਹੌਲ ਬਣਿਆ ਸੀ, ਉਹ ਮਿਜ਼ਾਈਲ ਕੀ ਬਠਿੰਡੇ ਗਿਰੀ ਸੀ ਤੇ ਲੁਧਿਆਣਾ ਅੱਧਾ ਖਾਲੀ ਲੁਧਿਆਣਾ ਹੋ ਗਿਆ ਸੀ ਜਾਂ ਹੋਰ ਪੰਜਾਬ ਦੇ ਹਿੱਸੇ। ਤੇ ਦੂਜੇ ਪਾਸੇ ਸਾਡੇ ਪੰਜਾਬ ਦੇ ਉਹ ਲੋਕ ਨੇ ਕਿ ਜਿਹੜੇ ਘਰਾਂ ਦੇ ਵਿੱਚ 5-5 7-7 ਫੁੱਟ ਪਾਣੀ ਚੜ੍ਹਿਆ ਪਿਆ, ਸਾਡੇ ਬਜ਼ੁਰਗ ਕੋਠਿਆਂ ਤੇ ਬਹਿ ਕੇ ਇਹ ਕਹਿੰਦੇ ਆ ਵੀ ਯਾਰ ਅਸੀਂ ਆਪਦਾ ਘਰ ਛੱਡ ਕੇ ਨਹੀਂ ਜਾ ਸਕਦੇ। ਉਹਨਾਂ ਨੂੰ ਨਾਲੇ ਕਿਸੇ ਪਾਸੇ ਦੂਜੇ ਸੂਬੇ 'ਚ ਨਹੀਂ ਸੀ ਲੈ ਕੇ ਚੱਲੇ, ਉਹਨਾਂ ਨੂੰ ਕਹਿੰਦੇ ਪਿੰਡ ਤੋਂ ਬਾਹਰ ਕੱਢ ਕੇ ਇੱਕ ਦੋ ਪਿੰਡ ਕੁਛ ਕੁ ਦਿਨ ਦੂਜੇ ਪਿੰਡ ਠਹਿਰ ਤੁਹਾਡੀ ਕਰ ਦਿੰਦੇ ਆ। ਤਾਂ ਉਹ ਬਜ਼ੁਰਗ ਕਹਿੰਦੇ ਸੀ ਯਾਰ ਅਸੀਂ ਘਰ ਹੱਥੀਂ ਬਣਾਇਆ, ਅਸੀਂ ਘਰ ਛੱਡ ਕੇ ਨਹੀਂ ਜਾ ਸਕਦੇ। ਸੋ ਇਸ ਗੱਲ ਤੋਂ ਤਾਂ ਮੈਨੂੰ ਲੱਗਦਾ ਸਹਿਜੇ ਸਮਝ ਲੈਣਾ ਚਾਹੀਦਾ ਵੀ ਯਾਰ ਜਿਹੜਾ ਇਸ ਮਿੱਟੀ ਨੂੰ ਪਿਆਰ ਕਰਦਾ, ਜਿਹੜਾ ਇਸ ਮਿੱਟੀ ਲਈ ਮਰਨ ਨੂੰ ਵੀ ਤਿਆਰ ਆ, ਤਾਂ ਉਸ ਮਿੱਟੀ ਤੇ ਹੱਕ ਵੀ ਇਹਦਾ ਹੋਣਾ ਚਾਹੀਦਾ।
ਬੜੀ ਸੋਹਣੀ ਗੱਲ ਕੀਤੀ ਤੁਸੀਂ। ਜੇ ਫਿਰ ਹੁਣ ਆ ਗਈ, ਹੁਣ ਉਹ ਗੱਲ ਹੁਣ ਆਏ ਤੁਸੀਂ ਉਹ ਮਸਲੇ ਤੇ, ਜੇ ਵਾਕਿਆ ਫਿਰ ਤੁਸੀਂ ਯਾਰ ਜਿੱਦਾਂ ਪ੍ਰਵਾਸੀਆਂ ਦੀ ਗੱਲ ਕਰਦਾ, ਵਾਕਿਆ ਤੁਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਤਾਂ ਕਿਉਂ ਭੱਜ ਗਏ ਸੀ ਕਰੋਨਾ 'ਚ ਜੀ? ਇੱਥੇ ਰਹਿੰਦੇ ਫਿਰ। ਜਦੋਂ ਲੁਧਿਆਣੇ, ਮੈਂ ਪ੍ਰਸ਼ਾਸਨ ਤੇ ਵੀ ਸਵਾਲ ਆ, ਹੁਣ ਤੁਹਾਡੀ ਗੱਲ ਬੜੀ ਵਧੀਆ ਗੱਲ ਹੈ। ਜਦੋਂ ਲੁਧਿਆਣੇ ਕੰਮ ਹੋਇਆ ਸੀ, ਜਦੋਂ ਪ੍ਰਸ਼ਾਸਨ ਤੋਂ ਵੀ ਸਾਂਭਿਆ ਨਹੀਂ ਗਿਆ ਸੀ, ਤਾਂ ਪ੍ਰਸ਼ਾਸਨ ਨੇ ਪਿੰਡ ਵਾਲੇ ਮੁੰਡੇ ਬੁਲਾਏ ਸੀ ਵੀ ਆਓ ਸਾਂਭੋ ਇਹਨਾਂ ਨੂੰ। ਜਦੋਂ ਜੰਗ ਵਾਲਾ ਮਾਹੌਲ ਬਣਿਆ ਸੀ, ਉਦੋਂ ਚੰਗੇ ਸੀ ਇਹ ਨੌਜਵਾਨ, ਉਦੋਂ ਇਹਦੀ ਹਿੰਸਾ ਵੀ ਚੰਗੀ ਲੱਗੀ ਹੋਣੀ, ਇਹਨਾਂ ਨੇ ਭਜਾਏ ਸੀ। ਤੇ ਤੀਜੀ ਗੱਲ, ਹੁਣ ਤੁਸੀਂ ਉਹ ਕੀਤੀ ਗੱਲ ਹੜ੍ਹਾਂ ਦੀ, ਉਹ ਕਹਿੰਦੇ ਆਪਾਂ ਕੋਠਿਆਂ ਦੇ ਉੱਤੇ ਬੈਠਣਾ। ਇੱਕ ਤਾਂ ਬਾਪੂ ਨੇ ਇਹ ਕਿਹਾ ਸੀ ਵੀ ਮੈਂ ਟਰੈਕਟਰ ਦੀ ਛੱਤ ਤੇ 2 ਦਿਨ ਕੱਟੇ।
ਟਰੈਕਟਰ ਦੀ ਛੱਤ ਤੱਕ ਪਾਣੀ ਪੁੱਜ ਗਿਆ ਸੀ, ਸਿਰਫ ਮੈਂ ਫੁੱਟ ਬਣੀ 1.5 ਫੁੱਟ ਉੱਤੇ ਰਹਿ ਗਿਆ ਸੀ, ਛੱਤ ਤੇ ਪਿਓ ਪੁੱਤ ਬੈਠੇ ਰਹੇ। ਪਰ ਵੀ ਮੈਂ ਘਰ ਨਹੀਂ ਛੱਡ ਕੇ ਜਾਣਾ, ਇੱਥੇ ਮਰਨਾ ਮਨਜ਼ੂਰ ਆ, ਛੱਡ ਕੇ ਨਹੀਂ ਜਾਣਾ। ਇਹ ਹੁੰਦਾ ਮਿੱਟੀ ਨਾਲ ਪਿਆਰ। ਜੇ ਤੁਸੀਂ ਇੱਥੇ ਆਏ ਆ, ਰਹੇ ਆ, ਜਾਂ ਜਿਨ੍ਹਾਂ ਵੀ ਰੱਖੇ ਆ, ਇਹਨਾਂ ਨੇ ਦੱਸੋ ਹੜ੍ਹਾਂ ਦੇ ਵਿੱਚ ਕਿੰਨੀ ਕੁ ਇਹਨਾਂ ਨੇ ਮਦਦ ਕਰੀ ਤੁਹਾਡੀ, ਦੱਸੋ। ਹੜ੍ਹਾਂ ਦੇ ਦੌਰਾਨ ਪ੍ਰਵਾਸੀਆਂ ਨੇ ਕਿੰਨੀ ਮਦਦ ਤੁਹਾਡੀ ਕਰਤੀ? ਬਈ ਵੰਡੇ ਨਾ ਜਾਇਆ ਕਰੋ ਉਹ ਚੀਜ਼ਾਂ 'ਚ, ਇਕਜੁੱਟਤਾ ਦਿਖਾਇਆ ਕਰੋ ਵੀ ਸਾਡਾ ਆਪਣਾ ਨਿਸ਼ਾਨੇ ਬਣਾ ਕੇ ਰੱਖੋ। ਸਾਡਾ ਨਿਸ਼ਾਨਾ ਸਿਰਫ ਇਹ ਹੈ, ਪੰਜਾਬ ਦੇ ਵਿੱਚ ਕਾਨੂੰਨ ਲੈ ਕੇ ਆਉਣਾ, ਇਹ ਕਾਨੂੰਨ ਬਣੇ ਜਿਹਦਾ ਰੂਪਰੇਖਾ ਪੂਰੀ ਤਿਆਰ ਕੀਤੀ ਬਾਈ ਅਮਿਤੋਜ ਮਾਨ ਜੀ, ਉਹਨਾਂ ਨੇ ਪੂਰੀ ਰੂਪਰੇਖਾ ਬਣਾਈ ਹੋਈ ਹੈ, ਜੱਜਾਂ ਦੇ ਨਾਲ ਬੈਠ ਕੇ ਬਣਾਈ ਹੋਈ ਹੈ। ਉਹ ਪੂਰਾ ਉਹਨਾਂ ਨੇ ਆਪਦੇ ਫੇਸਬੁੱਕ ਤੇ ਵੀ ਅੱਜ ਪਾਈ ਹੈ, ਸਾਡੀ ਫੇਸਬੁੱਕ ਤੇ ਵੀ ਹੈਗੀ ਆ। ਉਹ 'ਚ ਪੂਰੀ ਡਿਟੇਲ ਲਿਖੀ ਹੋਈ ਵੀ ਕਿਹੜੇ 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 ਨੂੰ ਹੱਕ ਹੈਗੇ ਆ। ਉਹਨਾਂ 'ਚ ਜੇ ਤੁਹਾਨੂੰ ਜਿਹੜੀ ਚੀਜ਼ ਨਹੀਂ ਚੰਗੀ ਲੱਗਦੀ, ਉਹਦੇ ਤੇ ਤੁਸੀਂ ਡਿਸਕਸ਼ਨ ਕਰ ਲਓ ਤੇ ਕਰਿਓ, ਪਾਸ ਕਰ ਦਿਓ। ਆ ਜਿਹੜੇ ਲੜਾਈ ਝਗੜੇ ਜੋ ਵੀ ਹੁੰਦੇ ਖਤਮ ਹੋ ਜਾਣੇ, ਮਤਲਬ ਹੀ ਨਹੀਂ ਹੈਗਾ। ਅਸਲ ਤਾਂ ਤੁਸੀਂ ਰੱਖੇ ਪਵਾ ਕੇ ਕੰਮ। ਸਾਡੀ ਮੰਗ ਕੀ ਆ, ਮੈਂ ਫੇਰ ਦੱਸਦਾ ਇਹਨਾਂ ਨੂੰ, ਕਹਿਣਾ ਹੁਣੇ ਮੇਰੀ ਮੰਗ ਕੀ ਆ, 2 ਮਿੰਟ ਦੀ 1 ਮਿੰਟ 'ਚ ਮੁਕਾਉਣਾ। ਮੰਗ ਸਾਡੀ ਇਹ ਆ, ਪੰਜਾਬ 'ਚ ਪੰਜਾਬੀਆਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਹੋਵੇ, ਪੰਜਾਬ 'ਚ ਨੌਕਰੀਆਂ ਪੰਜਾਬੀਆਂ ਨੂੰ ਹੋਵੇ 75 ਤੋਂ 80% ਘੱਟੋ ਘੱਟ, ਤੇ ਉਹ ਤੋਂ ਬਾਅਦ ਪੰਜਾਬ 'ਚ ਜਿਹੜਾ ਵੀ ਆਵੇ ਉਹਦੀ PCC verify, ਐ ਨਹੀਂ ਸਿਰਫ ਯੂਪੀ ਬਿਹਾਰ ਨੂੰ ਨਹੀਂ ਕਹਿੰਦੇ, ਕੋਈ ਵੀ ਕਿਸੇ ਵੀ ਸਟੇਟ ਤੋਂ ਆਵੇ, ਬਾਹਰੀ ਸਟੇਟ ਤੋਂ ਕੋਈ ਆਵੇ, ਉਹ ਪ੍ਰਵਾਸੀ ਹੈ। ਪ੍ਰਵਾਸੀਆਂ ਤੋਂ ਇੱਥੇ ਯੂਪੀ ਬਿਹਾਰ ਨੂੰ ਲੈ ਕੇ ਜਾਂਦੇ ਜ਼ਿਆਦੇ, ਇਕੱਲੇ ਯੂਪੀ ਬਿਹਾਰ ਵਾਲੇ ਪ੍ਰਵਾਸੀ ਨਹੀਂ ਆ, ਜਿਹੜੇ ਬਾਹਰਲੀ ਸਟੇਟਾਂ ਤੋਂ ਕੋਈ ਵੀ ਆਵੇ ਉਹ ਪ੍ਰਵਾਸੀ ਹੈ। ਜਿਵੇਂ ਆਹੀ ਜਾਂਦੇ ਆ, ਆਪਾਂ ਸਾਰੀ PCC ਕਰਾਉਂਦੇ ਆ ਜਦੋਂ ਆਪਾਂ ਕਿਤੇ ਵੀ ਜਾਂਦੇ ਆ, ਤੇ ਉਹਨਾਂ ਦੀ ਜਿਹੜੀ ਆ ਇਹ ਹੋਣੀ ਚਾਹੀਦੀ ਹੈ। ਤੇ ਉਹਦੇ ਨਾਲ ਹੀ ਇਹਦੇ ਵੈਰੀਫਾਈ, ਜਦੋਂ ਵੈਰੀਫਾਈ ਹੋ ਗਏ ਤਾਂ ਜਿਹੜੇ ਕਾਨੂੰਨ ਲਾਗੂ ਹੋ ਗਿਆ, ਆਪੇ ਸਭ ਜਿਹੜੇ ਮਸਲੇ ਠੰਡੇ ਹੋ ਜਾਣੇ, ਮੁੱਕ ਜਾਣੇ, ਖਤਮ ਹੋ ਜਾਣੇ।
ਠੀਕ ਹੈ ਭਗਵੰਤ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।